ਕਿੰਨਾ ਟਾਈਮ ਹੋ ਗਿਆ, ਵੀਰਾ ਹਾਲੇ ਤੱਕ ਨਹੀਂ ਆਇਆ ਹੈਗਾ। ਹੁਣ ਤੱਕ ਤਾਂ ਆ ਜਾਣਾ ਚਾਹੀਦਾ ਸੀ ਉਹਨੂੰ।
ਕਿਹਨੂੰ ਉਡੀਕਦੀ ਆ?
ਕਿਸੇ ਨੂੰ ਵੀ ਨਹੀਂ ਭਾਬੀ।
ਆਹਾ ਲੈ ਆਉਣਾ ਨਾ ਕਿਸੇ ਨੇ?
ਨਾ ਨਾ ਭਾਬੀ।
ਨਾ ਮੈਂ ਕਿਹਾ ਕਿਤੇ ਸ਼ਗਨ ਸ਼ੁਗਨ ਪਾਉਣਗੇ ਅੱਜ।
ਨਾ ਨਾ, ਲੈਣ ਤਾਂ ਕਾਹਨੂੰ ਆਉਣਾ ਹੈ। ਇਹ ਤਾਂ ਮੇਰਾ ਬਰੀ ਵਾਲਾ ਸੂਟ ਹੈ ਭਾਬੀ, ਮੇਰਾ ਜੀ ਕਰਿਆ ਸੀ ਪਾਉਣ ਨੂੰ ਅੱਜ।
ਅੱਛਾ, ਕੁਵਾਰੀ ਕੰਨਿਆ ਨਹੀਂ ਹੈਗੀ ਤੂੰ, ਵਿਧਵਾ ਭੈਣੇ, ਮਾੜਾ ਮੋਟਾ ਦੇਖ ਲਿਆ ਕਰ। ਕਿਉਂ ਸਾਡੀ ਨੱਕ ਵਢਾਏਂਗੀ? ਲਾ ਦੇ ਇਹ ਸੂਟ, ਤੇਰੇ ਡੱਕਰੇ ਕਰ ਦੂਗਾ, ਤੇਰਾ ਭਰਾ ਆਉਣ ਵਾਲਾ ਹੀ ਆ। ਉਹ ਚੱਕ ਚੁੰਨੀ, ਉਹ ਲੈ ਲਾ।
ਲੱਕੀ ਬਾਈ ਵੀ ਆਊਗਾ ਭਾਬੀ ਅੱਜ, ਮੈਂ ਤਾਂ ਖੁਸ਼ੀ ਖੁਸ਼ੀ ਚ ਪਾ ਲਿਆ ਸੀਗਾ।
ਤੇਰਾ ਭਰਾ ਉਹ।
ਐ ਤਾਂ ਮੈਨੂੰ ਪਤਾ ਮੇਰਾ ਭਰਾ ਹੈਗਾ।
ਤੇ ਤੈਨੂੰ ਡਰ ਨਹੀਂ ਹੈਗਾ ਕੋਈ ਉਹਨਾਂ ਦਾ?
ਲੈ ਵੀਰਾ ਕੀ ਕਹਿੰਦਾ, ਉਹ ਤਾਂ ਮੈਨੂੰ ਇੰਨਾ ਪਿਆਰ ਕਰਦਾ ਵਿਚਾਰਾ।
ਆਹੋ। ਅੱਛਾ, ਜੇ ਵੀਰਾ ਤੈਨੂੰ ਕੁਝ ਕਹਿੰਦਾ ਨਹੀਂ ਹੈਗਾ, ਫਿਰ ਤੂੰ ਗੁਲਾਬੀ ਸੂਟ ਪਾ ਪਾ ਦਿਖਾਵੇਂਗੀ ਹੈ?
ਲੈ ਭਾਬੀ, ਮੇਰੇ ਵੀ ਤਾਂ ਮਨ ਚ ਚਾਅ ਨੇ, ਫਿਰ ਕੀ ਹੋ ਗਿਆ ਜੇ ਪਾ ਲਿਆ? ਨਾਲੇ ਮੈਂ ਕਿਹੜਾ ਕੁਵਾਰੀ ਕੁੜੀ ਆਂ, ਵਿਆਹ ਤਾਂ ਹੋਇਆ ਸੀ ਮੇਰਾ।
ਜਦ ਵਿਆਹ ਹੋਇਆ ਸੀ, ਜਦੋਂ ਸਿਰ ਤੇ ਬੰਦਾ ਨਾ ਨਾ ਹੋਵੇ, ਲੋਕ ਗੱਲਾਂ ਬਣਾਉਣ ਲੱਗ ਜਾਂਦੇ ਨੇ।
ਮੈਂ ਕਿਹੜਾ ਭਾਬੀ ਬਾਹਰ ਜਾਣਾ ਪਾ ਕੇ, ਮੈਂ ਤਾਂ ਘਰੇ।
ਪਾਈ ਰੱਖ ਭੈਣੇ, ਪਾਈ ਰੱਖ। ਤੇਰੇ ਵੀਰੇ ਨੂੰ ਫੋਨ ਕਰ ਦੇਣੀ ਵੀ ਨਾਲ ਕੋਈ ਬੰਦਾ ਵੀ ਲਿਆਈ, ਵੀ ਇਹਨੂੰ ਤੋਰ ਦੇ ਉਹਦੇ ਨਾਲ। ਫਿਰ ਤਾਂ ਖੁਸ਼ ਆ, ਪਾਲਿਆ ਕਰੀ ਲਾਲ ਗੁਲਾਲ ਫਿਰ ਤਾਂ।
ਫਿਰ ਕੀ ਹੋ ਗਿਆ ਭਾਬੀ, ਮੈਨੂੰ ਕਰ ਲੈਣ ਦੇ ਸ਼ੌਂਕ ਪੂਰਾ, ਮੇਰਾ ਜੀ ਕਰਦਾ ਸੀ ਅੱਜ ਪਾਉਣ ਨੂੰ।
ਕਰ ਲਈ ਸ਼ੌਂਕ ਪੂਰੇ, ਆਪਦੇ ਸਹੁਰੇ ਜਾ ਕੇ ਕਰ ਲਈ, ਇੱਥੇ ਨਾ ਜਲੂਸ ਕਢਾ ਸਾਡਾ।
ਮੈਂ ਸਹੁਰੇ ਕਿੱਥੇ ਜਾਣਾ ਭਾਬੀ ਹੁਣ?
ਵਗ ਜਾ ਕਿਸੇ ਦੇ। ਉਹੀ ਤਾਂ ਤੇਰੇ ਦਿਲ 'ਚ ਅਰਮਾਨ ਨੇ ਜਿਹੜੇ ਰਹਿ ਗਏ।
ਨਹੀਂ
ਚੂੜਾ ਵੀ ਪਾਈ ਲੈਂਦੀ ਹੁਣ ਨਾ ਲੱਗਦੀ।
ਭਾਬੀ, ਨਹੀਂ ਹੈਗੇ ਮੇਰੇ ਅਰਮਾਨ, ਅਰਮਾਨ ਤਾਂ ਮੇਰੇ ਉਸੇ ਨਾਲ ਸੀਗੇ।
ਅੱਛਾ, ਤਾਂ ਹੀ ਤਾਂ ਫਿਰ ਗੁਲਾਬੀ ਸੂਟ ਪਾ ਲਿਆ। ਨਹੀਂ, ਪਹਿਲਾਂ ਨਾ ਤੇਰੇ ਵਰਗੀਆਂ ਕੁੜੀਆਂ ਨਾਲੇ ਮਰ ਜਾਂਦੀਆਂ ਹੁੰਦੀਆਂ ਸੀ ਸੀਵੇ ਦੇ, ਜਦੋਂ ਲੈ ਕੇ ਜਾਂਦੇ ਸੀਗੇ ਬੰਦੇ ਨੂੰ। ਤੂੰ ਸੂਟ ਪਾ ਪਾ ਦਿਖਾਉਣੀ ਆ, ਉਹ ਤੈਨੂੰ ਦੇਖੀ ਜਾਂਦਾ ਉੱਪਰ ਬੈਠਾ ਵੀ ਦੇਖ ਮੈਂ ਸੋਹਣੀ ਲੱਗਦੀ ਆ।
ਕੋਈ ਨਾ ਭਾਬੀ, ਕੱਢ ਦੂੰਗੀ ਸੂਟ ਤਾਂ ਮੈਂ।
ਚੁੰਨੀ ਲੈ ਲੈ ਭੈਣੇ, ਮੇਰੀ ਵੀ ਗੁੱਤਨੀ ਪਟਾਏਂਗੀ, ਚੱਕ ਲੈ ਚੁੰਨੀ, ਉਹ ਲੈ ਲਾ। ਉਰੇ ਤੇਰੀ ਬਰਾਤ ਨਹੀਂ ਲੈ ਕੇ ਆਉਂਦਾ ਕੋਈ। ਇਥੋਂ ਕਲ ਮੂੰਹੀ ਸਿਆਪਾ ਲੱਗੀ ਆ। ਤੂੰ ਸੂਟ ਪਾਉਣੀ ਕਿਤੋਂ ਪੁੱਛ ਕੇ ਮੈਨੂੰ ਐ ਤਾਂ ਦੱਸ ਦੇ। ਸਿੱਟ ਦਿੰਦੀ ਆ, ਦੇ ਦਿੰਦੀ ਕਿਸੇ ਨੂੰ।
ਕਿਉਂ ਦੇ ਆਂਦੀ ਭਾਬੀ, ਮੇਰਾ ਬਰੀ ਵਾਲਾ ਸੂਟ ਆ, ਐਵੇਂ ਥੋੜੀ ਨਾ ਚੁਕਾਉਂਦੇ ਹੁੰਦੇ ਨੇ ਕਿਸੇ ਨੂੰ।
ਫਿਰ ਕਿੱਥੇ ਲੈ ਕੇ ਜਾਏਂਗੇ ਇਹਨਾਂ ਨੂੰ? ਜਿਹਦੇ ਗਾਹਾਂ ਜਾਏਂਗੀ ਫਿਰ ਉਹਦੀ ਸੁੱਖ ਨਹੀਂ ਭਾਲਦੀ ਹੈਗੀ ਤੂੰ, ਕਿ ਉਹਨੂੰ ਵੀ ਮਰੇ ਹੀ ਲੱਭਦੀ ਆ। ਸਾਡੀ ਹਿੱਕ ਤੇ ਨੱਚਣਾ ਤੂੰ ਤਾਂ, ਤੈਨੂੰ ਕੀ ਲੋੜ ਆ?
ਮੈਂ ਨੀ ਭਾਬੀ ਵਿਆਹ ਕਰਵਾਉਣਾ ਹੈਗਾ ਕਿਤੇ।
ਬਸ ਐਂ ਸ਼ੌਂਕ ਪੂਰੇ ਕਰੀ ਜਾਈਂ ਚੰਗਾ, ਲੋਕਾਂ ਨੂੰ ਝੱਤੀਆਂ ਮਾਰੀ ਜਾਇਆ ਕਰ ਉਰੇ ਬਾਹਰ ਚ ਬਹਿ ਕੇ, ਨਾਲੇ ਗੇਟ ਲਾ ਦਿਆ ਕਰ।
ਮੈਂ ਕਿਹੜਾ ਭਾਬੀ ਬਾਹਰ ਜਾਨੀ ਆ, ਉਰੇ ਤਾਂ ਸਾਰਾ ਦਿਨ ਤੁਹਾਡੇ ਸਾਹਮਣੇ ਹੁੰਨੀ ਆ।
ਤੈਨੂੰ ਕੀ ਲੋੜ ਆ ਬਾਹਰ ਜਾਣ ਦੀ? ਇੱਥੋਂ ਹੀ ਦੇਖ ਜਾਂਦਾ ਅਗਲਾ। ਕੀ ਪਤਾ ਸਾਨੂੰ ਕੀ ਸੈਂਤਾ ਮਾਰਨੀ ਤੂੰ ਕਿਸੇ ਨੂੰ।
ਭਾਬੀ, ਇਹੋ ਜਿਹੇ ਇਲਜ਼ਾਮ ਦੱਸ ਕਿਉਂ ਲਾਉਣੀ ਆ? ਨਾਲੇ ਤੈਨੂੰ ਕਿਹੜਾ ਪਤਾ ਨਹੀਂ ਵੀ ਕਿਵੇਂ ਦੀ ਆ ਮੈਂ, ਜਾਣ ਕੇ ਲਾਉਣੀ ਆ ਤੂੰ ਇਲਜ਼ਾਮ।
ਸਹੀ ਗੱਲ ਆ, ਮੈਨੂੰ ਪਹਿਲਾਂ ਪਤਾ ਨਹੀਂ ਸੀਗਾ, ਸ਼ੱਕ ਹੁੰਦਾ ਸੀ ਥੋੜਾ ਥੋੜਾ, ਹੁਣ ਮੈਨੂੰ ਯਕੀਨ ਹੋ ਗਿਆ ਪੂਰਾ ਵੀ ਤੂੰ ਕਹੇ ਜੀ ਆ।
ਨਾ ਕੀ ਯਕੀਨ ਹੋ ਗਿਆ ਤੈਨੂੰ ਭਾਬੀ?
ਆ ਜਿਹੜੇ ਤੇਰੇ ਲੱਛਣ ਬਦਲੇ ਪਏ ਨੇ, ਹਜੇ ਯਕੀਨ ਹੋਣ ਚ ਕੋਈ ਕਸਰ ਆ?
ਨਾ ਕੀ ਲੱਛਣ ਬਦਲ ਗਏ? ਬਰੀ ਵਾਲਾ ਸੂਟ ਜੇ ਪਾ ਲਿਆ ਫਿਰ ਕੀ ਫਾਹਾ ਆ ਗਿਆ ਦੱਸ?
ਹਾਂ ਹਾਂ ਆਵੇ ਤੈਨੂੰ, ਮੈਨੂੰ ਕਿਉਂ ਆਵੇ? ਭੌਂਕਦੀ ਆ ਇਹ, ਦੇਖ ਲੈ ਮੂਹਰੇ ਜ਼ਬਾਨ ਲੜਾਉਂਦੀ ਆ, ਬੇਸ਼ਰਮ। ਲੈ ਲੈ ਚੁੰਨੀ ਹੁਣ।
ਲੈ ਭਾਬੀ, ਲੈ ਲਈ, ਹੁਣ ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ, ਗੱਲ ਤਾਂ ਹਲੇ ਵੀ ਮੰਨੀ ਨਹੀਂ ਹੈਗੀ। ਜੇ ਲਾਊਗਾ ਨਾ ਥਾਪੜੇ ਤੇਰਾ ਭਰਾ ਤੇਰੇ, ਆਪਾਂ ਤਾਂ ਛਡਾਉਂਦੇ ਨਹੀਂ ਬਈ। ਮੈਂ ਤਾਂ ਕਹਿ ਦੂੰਗੀ ਵੀ ਵੱਢ ਦੇ ਇਹਨੂੰ, ਮਾਰ ਦੋ ਬਸ।
ਹਾਂ ਭਾਬੀ, ਉਹਦੀ ਕੱਚ ਰਹਿ ਗਈ, ਉਹ ਵੀ ਕਰਦੀ ਪੂਰੀ, ਸਿਖਿਆ ਦੀ।
ਮੈਂ ਨਹੀਂ ਸਿਖਾਉਂਦੀ ਕਿਸੇ ਨੂੰ, ਉਹ ਕਿਹੜਾ ਅੰਨਾ ਏ ਵੀ ਉਹਦੇ ਡੇਲੇ ਫੁੱਟ ਗਏ, ਦਿਖਦਾ ਉਹਨੂੰ।
ਫਿਰ ਮੈਂ ਕਿਹੜਾ ਕੁਝ ਗਲਤ ਕੀਤਾ ਭਾਬੀ?
ਐਂ ਕਰ, ਤੂੰ ਲਾਲ ਸੂਟ ਪਾ, ਨਾਲੇ ਪਾ ਚੂੜਾ। ਇਹ ਤਾਂ ਗਲਤ ਆ। ਤੈਂ ਤਾਂ ਨਾ ਮੇਰਾ ਮਰਨ ਕਰਤਾ, ਸਹੁੰ ਲੱਗੇ ਜੱਸੀ। ਹੁਣ ਤਾਂ ਜੇ ਤੂੰ ਮਰੇਂਗੀ ਨਹੀਂ, ਸਾਡੇ ਦੋਹਾਂ ਚ ਇੱਕ ਜਣੀ ਮਰੂ।
ਨਾ ਭਾਬੀ, ਤੁਸੀਂ ਤਾਂ ਕਾਹਨੂੰ ਮਰਨਾ, ਮੈਂ ਹੀ ਮਰ ਜੂੰਗੀ, ਕੋਈ ਗੱਲ ਨਹੀਂ।
ਤੇਰੇ ਵਰਗੀਆਂ ਕਾਹਨੂੰ ਮਰਦੀਆਂ ਨੇ? ਨਹੀਂ ਪਹਿਲਾਂ ਸਹੁਰਿਆਂ ਨੂੰ ਖਾਈ, ਹੁਣ ਪੇਕਿਆਂ ਨੂੰ ਖਾਣ ਨੂੰ ਫਿਰਦੀ ਆ। ਤੂੰ ਤਾਂ ਸਾਰਿਆਂ ਨੂੰ ਖਾ ਕੇ ਮਰੇਂਗੀ, ਡੈਣ ਆ ਕਿਸੇ ਥਾਂ ਦੀ। ਉਹਨੂੰ ਨੀਂਦ ਤੋਂ ਨਹੀਂ ਫੁਰਸਤੀ ਮਿਲਦੀ ਹੈਗੀ।
ਦੀਪ।
ਹਾਂ।
ਮੇਰੀ ਗੱਲ ਸੁਣ ਪਹਿਲਾਂ।
ਦੱਸ ਬਈ।
ਤੂੰ ਸਾਰੇ ਰਾਤ ਹੀ ਕਿਉਂ ਪਹੇਲੀਆਂ ਪਾਉਂਦਾ ਜਾਂਦਾ? ਹੁਣ ਤਾਂ ਮੈਂ ਤੇਰੇ ਸਾਹਮਣੇ ਵੀ ਆ ਗਿਆ, ਤੂੰ ਗੱਲ ਦੱਸ ਮੈਨੂੰ, ਗੱਲ ਕੀ ਆ?
ਗੱਲ ਲੱਕੀ ਯਾਰ ਇਹ ਆ ਗਈ, ਆਪਣੀ ਜੱਸੀ ਦੇ ਚਾਲ ਚੱਲਣ ਠੀਕ ਨਹੀਂ ਲੱਗਦੇ ਯਾਰ ਮੈਨੂੰ।
ਸਿੱਧੇ ਚਾਲ ਚੱਲਣ ਠੀਕ ਲੱਗਦੇ?
ਹੂੰ।
ਦੇਖ ਦੀਪ, ਜੇ ਕੋਈ ਐਸੀ ਵੈਸੀ ਗੱਲ ਹੈਗੀ ਆ ਤਾਂ ਮੈਨੂੰ ਦੱਸ ਦੇ, ਆਪਣੀ ਭੈਣ ਆਪਾਂ ਸਮਝਾ ਦਾਂਗੇ। ਤੂੰ ਐ ਗੱਲਾਂ ਗੋਲ ਜੀਆਂ ਨਾ ਕਰ, ਤੂੰ ਮੈਨੂੰ ਸਾਹੀ ਖੁੱਲ ਕੇ ਗੱਲ ਦੱਸ, ਕੀ ਗੱਲ ਆ?
ਯਾਰ ਗੱਲ ਤਾਂ ਐਂ ਲੱਕੀ ਯਾਰ, ਮੈਨੂੰ ਸਰ ਵੀ ਕਹਿੰਦੀ ਵੀ ਆਪਣੀ ਜੱਸੀ ਦੇ ਚਾਲ ਚੱਲਣ ਠੀਕ ਨਹੀਂ ਲੱਗਦੇ। ਮੈਂ ਕਿਹਾ ਯਾਰ ਵੀ ਮੈਂ ਤਾਂ ਨਹੀਂ ਮੰਨਦਾ ਹੈਗਾ ਵੀ ਆਪਣੀ।
ਬਸ ਲੱਗ ਗਿਆ ਸਰ ਵੀ ਪਿੱਛੇ।
ਮੇਰੀ ਗੱਲ ਤਾਂ ਸੁਣ ਲਾ, ਪੂਰੀ ਗੱਲ ਤਾਂ ਸੁਣ ਲਾ ਪਹਿਲਾਂ। ਵੀ ਆਪਣੀ ਕੁੜੀ ਇਹੀ ਹੋਊਗੀ ਹਨਾ।
ਹਾਂ ਬੋਲ। ਹੂੰ।
ਉਹ ਮੈਨੂੰ ਕਹਿੰਦੀ ਜੇ ਤੈਨੂੰ ਨਹੀਂ ਯਕੀਨ ਆਉਂਦਾ ਤਾਂ ਤੂੰ ਜੱਸੀ ਨੂੰ ਇਹ ਕਹਿ ਕੇ ਦੇਖ ਲਾ ਵੀ ਤੈਨੂੰ ਅੱਡ ਘਰ ਲੈ ਕੇ ਦੇ ਦਿੰਦੇ, ਤੂੰ ਅੱਡ ਘਰ ਰਹਿਣਾਗਾ।
ਹੂੰ।
ਤੇ ਕਹਿੰਦੀ ਜਰਕ ਦਿਨ ਕਹਿ ਦੂਗੀ। ਉਹੀ ਗੱਲ ਮੈਂ ਜੱਸੀ ਨੂੰ ਕਿਹਾ, ਮੈਂ ਜੱਸੀ ਵੀ ਜੇ ਤੂੰ ਅੱਡ ਰਹਿਣਾ ਚਾਹੁੰਦੀ ਹੈ ਤੈਨੂੰ ਅੱਡ ਘਰ ਲੈ ਕੇ ਦੇ ਦਿੰਦਾ।
ਹਾਂ।
ਖੁਸ਼ ਹੋ ਗਈ, ਕਹਿੰਦੀ ਹਾਂ।
ਜੱਸੀ ਨੇ ਕਲੀ ਨੇ ਕੀ ਰਹਿ ਕੇ ਰਹਿਣਾ? ਜੱਸੀ ਕੋ ਕਹੂਗੀ ਮੈਂ ਰਹਿਣਾ, ਫਿਰ ਕੀ ਕਹਿੰਦੀ ਜੱਸੀ?
ਕਹਿੰਦੀ ਰਹਿ ਲੂੰਗੀ, ਕਹਿੰਦੀ ਵੀ ਮੈਂ ਤਾਂ ਕਹਿੰਦੀ ਇਹੀ ਗੱਲ ਕਹਿੰਦੀ ਤੈਨੂੰ ਕਹਿਣ ਲੱਗਦੀ ਸੀ, ਤੂੰ ਵਧੀਆ ਹੋ ਗਿਆ ਮੇਰੇ ਦਿਲ ਦੀ ਗੱਲ ਬੁੱਝ ਲਈ।
ਕੱਲਾ ਰਹਿਣਾ?
ਹਾਂ, ਤਾਂ ਕਰਕੇ ਮੈਨੂੰ ਲੱਗਿਆ ਵੀ ਯਾਰ ਚਾਲ ਚੱਲਣ ਠੀਕ ਨਹੀਂ, ਕੱਲੀ ਫਿਰ ਕਿਹਦੇ ਸਿਰ ਤੇ ਰਹੂਗੀ ਉਹ ਬਈ? ਨਾਲੇ ਲੱਕੀ ਤੈਨੂੰ ਪਤਾ ਯਾਰ ਘਰ ਬੰਦਿਆਂ ਦੇ ਸਿਰ ਤੇ ਹੀ ਸੋਹਣੇ ਹੁੰਦੇ ਨੇ ਹਨਾ, ਉਹਦੇ ਸਿਰ ਤੇ ਬੰਦਾ ਤਾਂ ਹੈ ਨਹੀਂ।
ਗੱਲ ਤਾਂ ਉਹੀ ਕਰਦੇ ਆ। ਨਾਲੇ
ਕਿੱਥੇ ਤਾਂ ਉਹਨੇ ਇਹ ਕਹਿਣਾ ਸੀਗਾ ਵੀ ਬਈ ਅਲੱਗ ਘਰ ਨਹੀਂ ਬਈ ਮੈਂ ਰਹਿਣਾ ਚਾਹੁੰਦੀ, ਵੀ ਮੈਨੂੰ ਕੋਈ ਥਾਂ ਵਧੀਆ ਭਾਲ ਕੇ ਮੇਰਾ ਰਿਸ਼ਤਾ ਕਰ ਦਿਓ ਬਈ।
ਹਾਂ ਸਹੀ ਗੱਲ ਆ ਹਨਾ, ਪਰ ਇਕੱਲੇ ਰਹਿਣ ਦਾ ਤਾਂ ਕੋਈ ਮਸਲਾ ਹੋਇਆ ਨਹੀਂਗਾ।
ਉਹੀ ਤਾਂ ਮੈਂ ਗੱਲ ਕਰਦਾ ਬਈ, ਤਾਂ ਹੀ ਤਾਂ ਤੈਨੂੰ ਸੱਦਿਆ। ਹੁਣ ਤੂੰ ਕਹਿੰਦਾ ਸਾਰੀ ਫੋਨ ਤੇ ਦੱਸ ਗੱਲ, ਸਾਰੀ ਫੋਨ ਤੇ ਦੱਸੀ ਨਹੀਂ ਜਾਂਦੀ ਹੁੰਦੀ।
ਨਾਲੇ ਦੀਪਕ, ਗੱਲ ਹੋਰ ਵੀ ਦੇਖਣ ਵਾਲੀ ਆ, ਕਹਿੰਦੇ ਹੁੰਦੇ ਆ ਕੁੜੀ ਕਤਰੀ ਤਾਂ ਨਾਲੇ ਉਹੀ ਨਹੀਂ ਓਲੇ ਹੁੰਦੀ ਆਦੇ ਭਰਾਵਾਂ ਕੋਲੋਂ, ਇਹ ਅੱਡ ਬੈਠਣ ਨੂੰ ਫਿਰਦੀ ਆ ਤੇ ਨਾਲੇ ਇਕੱਲੀ ਰਹੂ ਵੀ ਕਿਹਦੇ ਨਾਲ? ਚੱਲ ਆਪਣੇ ਵਰਗੇ ਨੂੰ ਕਹਦੇ ਵੀ ਬਈ ਵੀਰੇ ਤੁਸੀਂ ਨਾਲ ਰਹੋ, ਜਦੋਂ ਨੂੰ ਤੂੰ ਬਾਕੀ ਤੂੰ ਕਹਿਣਾ ਉਹਨੂੰ ਖੁਸ਼ੀ ਹੋਈ, ਫਿਰ ਖੁਸ਼ੀ ਦਾ ਮਤਲਬ
ਉਹੀ ਤਾਂ ਗੱਲ ਆ। ਬਾਹਲੀ ਜ਼ਿਆਦਾ ਖੁਸ਼ ਹੋਈ ਉਹ। ਉਹਨੇ ਜਰਕ ਨੇ ਕਹਿਤਾ, ਕਹਿੰਦੀ ਹਾਂ ਬਾਈ ਤੂੰ ਮੇਰੇ ਦਿਲ ਦੀ ਗੱਲ ਬੁੱਝ ਗਿਆ। ਕਹਿੰਦੀ ਮੈਂ ਤਾਂ ਤੈਨੂੰ ਕਹਿੰਦੀ ਸੀ ਤੇ ਕਹੀ ਦਿੱਤੀ। ਸਰਬੀਰ ਤਾਂ ਨਹੀਂ ਝੂਠ ਬੋਲਦੀ ਆ।
ਫਿਰ ਤਾਂ ਯਾਰ ਇਸ ਹਿਸਾਬ ਨਾਲ ਤਾਂ ਕੰਮ ਗਲਤ ਹੋ ਗਿਆ ਨਾ ਆਪਣੇ ਘਰ ਦਾ, ਫਿਰ ਤਾਂ ਕੰਮ ਹੀ ਗਲਤ ਹੋ ਗਿਆ, ਘਰ ਮੁੱਦਾ ਹੋ ਗਿਆ ਆਪਣਾ ਤਾਂ। ਚੱਲ ਤੂੰ ਐਂ ਕਰ, ਕੋਈ ਗੱਲ ਨਹੀਂ, ਮਾੜੀ ਮੋਟੀ ਗੱਲ ਤਾਂ ਚੱਲ ਅਗਲਾ ਇੱਧਰ ਉੱਧਰ ਕਹਿੰਦਾ। ਚੱਲ ਮੈਂ ਕਿਹਾ ਜੱਸੀ ਨਾਲ ਗੱਲ ਕਰਦਾ, ਆਪਾਂ ਦੇਖਦੇ ਹਾਂ ਕੀ ਬਣਦਾ।
ਹਾਂ ਤੂੰ ਜੱਸੀ ਨਾਲ ਗੱਲ ਕਰ ਹਨਾ ਵੀ ਕੀ ਕਹਿੰਦੀ ਹੈਗੀ ਉਹ।
ਨਾਲੇ ਤੂੰ ਮੇਰੀ ਗੱਲ ਸੁਣੋ ਦੀਪ, ਇਹ ਗੱਲ ਆ ਨਾ, ਕਈ ਵਾਰ ਬੰਦਾ ਦਿਮਾਗ ਤੇ ਜਦੋਂ ਇੰਨੇ ਦੁੱਖ ਹੋਣ ਨਾ, ਬੰਦਾ ਕਹਿ ਦਿੰਦਾ ਹੁੰਦਾ। ਨਾਲੇ ਤੈਨੂੰ ਪਤਾ ਆਪਣੀ ਜੱਸੀ ਤੇ ਹੁਣ ਕਿੰਨਾ ਦੁੱਖ ਹੈਗਾ, ਉਹ ਤਾਂ ਵਿਚਾਰੇ ਨੂੰ ਖਾਣ ਪੀਣ ਪਹਿਨਣ ਦਾ ਕੁਝ ਨਹੀਂ ਪਤਾ ਹੈਗਾ। ਚੱਲ ਆ ਚੱਲੀਏ ਆਪਾਂ।
ਯਾਰ ਹੋ ਸਕਦਾ ਲੱਕੀ ਯਾਰ ਮੈਂ ਇੱਕ ਗੱਲ ਹੋਰ ਵੀ ਦਿਮਾਗ ਚ ਲਿਆਂਦੀ ਸੀ।
ਹਾਂ ਹਾਂ।
ਹੋ ਸਕਦਾ ਯਾਰ ਮੈਂ ਤਾਂ ਹੁਣ ਤੈਨੂੰ ਪਤਾ ਖੇਤ ਵਗ ਜਾਣਾ ਹੁੰਦਾ ਬਈ, ਕਿਉਂ ਤੜਕੇ ਵਗ ਜਾਣਾ, ਹੱਥ ਨਹੀਂ ਆਉਣਾ।
ਹੂੰ ਹੂੰ।
ਯਾਰ ਮੈਨੂੰ ਲੱਗਦਾ ਕਿਤੇ ਇਹਨੂੰ ਤੰਗ ਨਾ ਕਰਦੀ ਹੁਣ ਦੋਨੇ ਜਣੀਆਂ ਯਾਰ,
ਉਹ ਨਾ ਨਾ ਦੀਪ, ਕਿਹੋ ਜਿਹੀਆਂ ਗੱਲਾਂ ਕਰਦਾ, ਅੱਜ ਕੱਲ੍ਹ ਟਾਈਮ ਕਿਹੋ ਜਿਹਾ ਹੈਗਾ, ਕੌਣ ਸਹਿੰਦਾ ਕਿਸੇ ਦੀਆਂ?
ਵੀ ਕੀ ਆ ਤਾਂ ਕਹਿੰਦੀ ਹੋਵੇ।
ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆਪਾਂ ਨੂੰ ਭੈਣ ਬਾਅਦ ਚ ਦੱਸ ਨਾ ਦਿੰਦੀ।
ਯਾਰ ਕਈ ਲੋਕ ਵੱਡੀਆਂ ਵੱਡੀਆਂ ਗੱਲਾਂ ਦੇ ਪਰਦੇ ਰੱਖ ਲੈਂਦੇ ਹੁੰਦੇ ਨੇ ਲੱਕੀ, ਤੈਨੂੰ ਨਹੀਂ ਪਤਾ ਇਹ।
ਫਿਰ ਵੀ ਯਾਰ ਦੀਪ, ਕੋਈ ਨਾ ਕੋਈ ਗੱਲ ਤਾਂ ਨਿਕਲੇ ਮੂਹਰੇ।
ਤੂੰ ਐਂ ਦੇਖੀ ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਹੁਣ ਕਹਿਣਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁਣ ਹੋ ਜਾਊਗਾ ਤੇਰੇ ਸਾਹਮਣੇ ਆ। ਇਹੀ ਗੱਲ ਇਹੀ ਨਿਕਲੂ ਜਿਹੜੀ ਮੈਂ ਗੱਲ ਸਮਝੀ ਬੈਠਾ।
ਪਰ ਦੀਪ, ਕਿਸੇ ਤੇ ਅੱਖਾਂ ਬੰਦ ਕਰਕੇ ਇੰਨਾ ਵੀ ਭਰੋਸਾ ਨਾ ਕਰੋ ਕਿ ਸਾਹਮਣੇ ਵਾਲਾ ਬੰਦਾ ਆਪਾਂ ਨੂੰ ਇੰਨਾ ਸਮਝੇ। ਤੂੰ ਗੱਲ ਨੂੰ ਸਮਝ, ਦੋਨੇ ਸਿੱਕੇ ਦੇ ਪਹਿਲੂ ਦੇਖਦੇ ਆ, ਜਿਹੜਾ ਸਹੀ ਹੋਇਆ ਉਸੇ ਪਹਿਲੂ ਦੇ ਹਿਸਾਬ ਨਾਲ ਚੱਲਾਂਗੇ ਆਪਾਂ।
ਚੱਲ ਕੋਈ ਗੱਲ ਨਹੀਂ, ਹੁਣ ਸਾਰੀਆਂ ਗੱਲਾਂ ਉਰੇ ਥੋੜੀ ਕਰਾਂਗੇ। ਤੂੰ ਆ, ਨਾਲੇ ਛੁੱਟੀ ਕਰਨ ਨਹੀਂ ਆ ਗਿਆ ਤੂੰ?
ਹਾਂ ਚੱਲ, ਛੁੱਟੀ ਮੈਂ ਸਿਰਫ 2 ਦਿਨ ਲਈ ਆਇਆ, ਠੀਕ ਆ?
ਬਸ ਤਾਂ ਹੀ ਬੈਗ ਬੂਗ ਨਹੀਂ ਲੈ ਕੇ ਆਇਆ।
ਹਾਂ, ਮੈਨੂੰ ਲੁਧਿਆਣੇ ਛੱਡਿਆ ਸੀ ਸਵੇਰੇ, ਮੈਂ ਲੁਧਿਆਣੇ ਤੋਂ ਜਾਣਾ ਗਾ।
2 ਦਿਨ ਨਹੀਂ ਆਇਆ ਤੂੰ ਫਿਰ?
ਹੋਰ ਫਿਰ ਮੈਂ ਤਾਂ ਮੇਰਾ ਯਾਰ ਦੋਸਤ ਹੈ ਇੱਕ ਇੱਥੇ ਲੁਧਿਆਣੇ ਦਾ, ਉਹਦੇ ਕੋਲ ਮੈਂ ਤਾਂ ਕੱਪੜਾ ਲੀੜਾ ਦਾ ਸਾਰਾ ਉੱਥੇ ਹੀ ਰੱਖਿਆ ਹੈ।
ਅੱਛਾ ਕੱਲ ਨੂੰ ਹੱਥ ਸ਼ਾਮ ਨੂੰ ਛੱਡਿਆ ਮੈਂ। ਅੱਛਾ ਅੱਛਾ।
ਹਾਂ, ਮੈਂ ਤਾਂ ਤੂੰ ਪਤਾ ਨਹੀਂ ਕੀ ਅਬਲਾ ਚਬਲੀ ਲਾਤੀ, ਮੈਂ ਤਾਂ ਆ ਗਿਆ, ਨਹੀਂ ਮੈਨੂੰ ਕੀ ਆਉਣ ਦੀ ਲੋੜ ਸੀ ਇੱਥੇ।
ਉਹ ਯਾਰ ਅਬਲਾ ਚਬਲੀ ਵਾਲੀ ਗੱਲ ਨਹੀਂ ਲੱਕੀ, ਜੇ ਹੁਣ ਮੈਂ ਤੈਨੂੰ ਦੱਸਦਾ ਨਾ, ਤੂੰ ਮੈਨੂੰ ਕਹਿੰਦਾ ਵੀ ਮੈਨੂੰ ਨਹੀਂ ਗੱਲ ਕਰੀ ਦੀ, ਮੈਂ ਆ ਜਾਂਦਾ, ਤੂੰ ਹੀ ਕਹਿੰਦਾ ਮੈਂ ਆ ਜਾਂਦਾ। ਹੁਣ ਤੂੰ ਆ ਗਿਆ, ਚੱਲ ਕੋਈ ਗੱਲ ਨਹੀਂ, ਤੂੰ ਗੱਲ ਤਾਂ ਕਰ ਲੇਗਾ।
ਗੱਲ ਤਾਂ ਸੱਚੀ ਹੈ।
ਬਾਕੀ ਨਾਲੇ ਕਹਿੰਦੇ ਹੁੰਦੇ ਨੇ ਸਿਆਣੇ, ਕੰਨਾਂ ਦੇ ਵੀ ਕੰਨ ਹੁੰਦੇ ਨੇ ਬਾਈ, ਆਪਾਂ ਅੰਦਰ ਆ ਕੇ ਗੱਲ ਕਰਦੇ
ਚੱਲ ਆਪਾਂ ਜਾ ਕੇ, ਚੱਲ ਜਾ ਕੇ ਕਰਦੇ। ਇਹ ਨਹੀਂ ਕੋਈ ਘਰੇ। ਕਿੱਧਰ ਗਏ?
ਅਰੇ ਯਾਰ ਨਹੀਂ ਪਤਾ ਮਤਲਬ ਸੂਟ ਸਾਟ ਨਾ ਦੇਖੋ ਬਾਕੀ ਉਹਨੂੰ ਕਹੀ ਨਹੀਂ ਸੀਗੀਆਂ,
ਉਹਨਾਂ ਨੂੰ ਪਤਾ ਨਹੀਂ ਸੀ ਮੈਂ ਆਉਣਾ ਗਾ।
ਉਹਨਾਂ ਨੂੰ ਕੀ ਪਤਾ,
ਅੱਛਾ, ਮੇਰੇ ਤਾਂ ਗੱਲ ਵੀ ਨਹੀਂ ਹੋਈ,
ਮਤਲਬ ਸ਼ਾਇਦ ਰੀਤ ਨੂੰ ਤਾਂ ਭਾਵੇਂ ਪਤਾ ਹੋਵੇ।
ਮੇਰੇ ਤਾਂ ਕਿੰਨਾ ਟਾਈਮ ਹੋ ਗਿਆ ਗੱਲ ਵੀ ਨਹੀਂ ਹੋਈ, ਇਹ ਵੀ ਤਾਂ ਨਹੀਂ ਪਤਾ ਗੁੱਸੇ ਹੋ ਜਾਏ।
ਚਲੋ ਕਈ ਨਹੀਂ ਕਹੇ ਡਿਊਟੀ ਤੇ ਟਾਈਮ ਨਹੀਂ ਲੱਗਦਾ ਹੈਗਾ।
ਜੱਸੀ ਫਿਰਦੀ ਆ,
ਹਾਂ ਜੱਸੀ ਆ ਜਾ, ਪਾਣੀ ਲੈ ਕੇ ਆਏ ਸੀ।
ਆਹ ਸੂਟ ਕਿਹੋ ਜਿਹਾ ਪਾ ਰੱਖਿਆ ਜੱਸੀ ਨੇ।
ਮੈਂ ਕੀ ਕਹਿ ਸਕਦਾ ਹੁਣ, ਮੈਨੂੰ ਤੂੰ ਆਪ ਹੀ ਦੱਸ।
ਚੱਲ ਕੋਈ ਨਾ, ਮੈਨੂੰ ਤਾਂ ਲੱਗਦਾ ਤੇਰੀ ਗੱਲ 'ਚ ਕੁਛ ਨਾ ਕੁਛ ਤੰਤ ਤਾਂ ਹੈਗਾ।
ਹੂੰ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ। ਹੋਰ ਜੱਸੀ?
ਠੀਕ ਆ ਵੀਰੇ, ਤੁਸੀਂ ਦੱਸੋ ਕਿਵੇਂ ਹੋ?
ਬਹਿ ਜਾ। ਵਧੀਆ। ਕਿੱਧਰ ਗਏ ਨੇ ਭਾਬੀ ਵਰਗੇ ਤੇਰੇ?
ਉਹ ਇੱਧਰ ਹੀ ਗਈਆਂ ਸੀ, ਸੂਟ ਦੇਖਣ ਗਈਆਂ ਨੇ ਮੈਨੂੰ ਲੱਗਦਾ।
ਅੱਛਾ, ਤੂੰ ਵੀ ਦੇਖ ਹੁੰਦੀ ਕਦਾ ਨਵਾਂ ਸੂਟ ਜੇ ਚਾਹੀਦਾ ਸੀ ਤੈਨੂੰ।
ਹੂੰ। ਨਾ ਬਸ ਵੀਰੇ, ਮੇਰੇ ਕੋਲ ਤਾਂ ਹੈਗੇ ਸੀਗੇ, ਪਹਿਲਾਂ ਵਾਲੇ ਹੈਗੇ ਨੇ ਸੂਟ, ਮੈਂ ਉਹੀ ਪਾਈ ਜਾਂਦੀ ਆ।
ਅੱਛਾ, ਤੇ ਤੇਰਾ ਦੀਪ ਬਾਈ ਦੱਸਦਾ ਸੀਗਾ, ਕਹਿੰਦਾ ਵੀ ਘਰ ਦੀ ਗੱਲ ਚੱਲ ਰਹੀ ਆ, ਘਰ ਫਿਰ ਤੂੰ ਇੱਥੇ ਲੈਣਾ ਹੈ ਕਿ ਸ਼ਹਿਰ 'ਚ ਲੈ ਕੇ ਦੇਈਏ?
ਹਾਂ। ਹੂੰ। ਕਿਤੇ ਮਰਜ਼ੀ ਲੈ ਕੇ ਦੇ ਦਿਓ ਵੀਰੇ, ਤੁਹਾਡੀ ਮਰਜ਼ੀ ਹੈਗੀ। ਜੇ ਸ਼ਹਿਰ 'ਚ ਲੈ ਕੇ ਦੇ ਦਿੰਦੇ ਮੈਂ ਤੇ ਕੰਮ ਕਰ ਲੈਂਦੀ ਤਾਂ ਬਹੁਤ ਵਧੀਆ ਸੀਗਾ।
ਪਰ ਜੱਸੀ, ਤੈਨੂੰ ਐ ਨਹੀਂ ਲੱਗਦਾ ਹੈਗਾ ਵੀ ਤੂੰ ਸਾਨੂੰ ਛੱਡ ਕੇ ਜਾਏਂਗੀ, ਵੀ ਇਕੱਲੀ ਕਿਵੇਂ ਰਹਿ ਲੇਂਗੀ ਤੂੰ?
ਤੇਰਾ ਜੀ ਕਿਵੇਂ ਲੱਗੂ ਨੂੰ ਉੱਥੇ ਜੱਸੀ ਤੇਰਾ ਸਾਡੇ ਨਾਲ ਤੋਂ ਬਿਨਾਂ ਜਾਏਂਗੀ ਜਦੋਂ?
ਹੂੰ
ਜੀ ਤਾਂ ਵੀਰੇ ਲਾਉਣਾ ਹੀ ਪਊਗਾ ਤੁਹਾਨੂੰ।
ਹਾਂ ਨਾ, ਸਹੀ ਗੱਲ ਆ ਜੀ, ਤਾਂ ਲਾਉਣੀ ਪੈਂਦਾ ਜਦੋਂ ਕਹਿੰਦੇ।
ਸਹੀ ਗੱਲ ਆ। ਬਾਕੀ ਕਹਿੰਦੇ ਹੁੰਦਾ ਜਿਹੜਾ ਇਕੱਲਾ ਰਹਿਣਾ ਗਿੱਝ ਜੇ ਹਨਾ, ਫਿਰ ਉਹਨੂੰ ਇਕੱਠ ਵਰਗ ਦੀ ਕੀ ਲੋੜ ਹੈ?
ਹੂੰ
ਕਿ ਮੈਂ ਸਮਝੀ ਨਹੀਂ ਕੁਛ ਵੀਰੇ, ਗਿੱਜ ਜੇ ਦਾ ਮਤਲਬ ਕਿਵੇਂ?
ਹੂੰ
ਇਹ ਗੱਲ ਦਾ ਸਾਫ਼-ਸਾਫ਼ ਜੱਸੀ ਮਤਲਬ ਇਹ ਬਣਦਾ ਵੀ ਤੂੰ ਸਾਥੋਂ ਟੁੱਟ ਕੇ ਅੱਡ ਰਹਿਣਾ ਚਾਹੁੰਦੀ ਆ,
ਨਹੀਂ ਵੀਰੇ,
ਕਿਸੇ ਨਾਲ ਰਹਿਣਾ ਚਾਹੁੰਦੀ ਆ।
ਕਿਸੇ ਨਾਲ ਰਹਿਣਾ ਚਾਹੁੰਦੀ ਆ, ਸਿੱਧੇ ਸ਼ਬਦਾਂ 'ਚ ਜੇ ਮੈਂ ਕਹਾਂ।
ਕਿਸੇ ਨਾਲ ਵੀਰੇ?
ਆਹੋ।
ਤੁਹਾਡੇ ਕਿਹਨੇ ਕੰਨ ਭਰਤੇ ਵੀਰੇ? ਕਿਸੇ ਨਾਲ ਦਾ ਮਤਲਬ ਕੀ ਹੋਇਆ? ਮੈਂ ਤਾਂ ਤਾਂ ਕਹਿੰਦੀ ਸੀ ਤੁਹਾਡੇ ਤੇ ਭਾਰ ਬਣ ਰਹੀ ਆ ਮੈਂ, ਮਾਂ ਚੱਲ ਮੈਂ ਇਕੱਲੀ ਰਹਿ ਲੂੰਗੀ।
ਕਿਹਨੇ ਕਿਹਨੇ ਕੰਨ ਭਰਤੇ?
ਕੌਣ ਕਹਿੰਦਾ ਭੈਣਾਂ ਕਿਸੇ ਦੇ ਭਾਰ ਹੁੰਦੀਆਂ ਨੇ?
ਹਾਂ, ਸਾਡੇ ਸਾਹਮਣੇ ਤੂੰ ਮੂੰਹ ਤੇ ਕਹੀ ਜਾਨੀ ਆ।
ਚਲੋ ਵੀਰੇ ਤੁਹਾਡੇ ਤੇ ਭਾਰ ਨਹੀਂ ਹੈਗੇ ਹੁਣ, ਚਲੋ ਗੱਲ ਹੋ ਤਾਂ ਗਈ, ਮੈਂ ਤੁਹਾਨੂੰ ਦੱਸ ਦਿੰਨੀ ਆ, ਭਾਬੀ ਹੋਰਾਂ ਤੇ ਤਾਂ ਮੈਂ ਭਾਰੀ ਆ, ਤੁਹਾਡੇ ਤੇ ਨਹੀਂ ਹੈਗੀ।
ਲੈ ਦੇਖ ਲਾ, ਹੁਣ ਉਹਨਾਂ ਨੂੰ ਵਿੱਚ ਖਿੱਚ ਲੈ, ਕੋਈ ਗੱਲ ਨਹੀਂ ਔੜੀ ਜਦੋਂ।
ਨਹੀਂ ਵੀਰੇ, ਮੈਂ ਸੱਚੀ ਕਹਿੰਨੀ ਆ, ਭਾਬੀ ਹੋਰਾਂ ਮੇਰੇ ਤੋਂ ਬਹੁਤ ਕੰਮ ਕਰਾਉਂਦੀਆਂ ਨੇ, ਸਾਰਾ ਦਿਨ ਮੇਰੇ ਨਾਲ ਲੜਦੀਆਂ ਨੇ, ਤਾਨੇ ਦਿੰਦੀਆਂ ਨੇ।
ਅੱਛਾ, ਉਹ ਬੱਸ ਕਰਿਆ ਕਰ, ਬੱਸ ਕਰਿਆ ਕਰ।
ਐਦੋਂ ਤਾਂ ਫਿਰ ਮੈਂ ਇਕੱਲੀ ਰਹਿ ਲੂੰਗੀ।
ਹੁਣ ਜਦੋਂ ਕੋਈ ਗੱਲ ਨਹੀਂ ਔੜੀ ਤਾਂ ਚੱਕ ਕੇ ਵਿੱਚ ਉਹਨਾਂ ਨੂੰ ਖਿੱਚ ਲੈ ਵਿਚਾਰੇ ਨੂੰ। ਨਾ ਕੀ ਗੱਲ, ਤੇਰਾ ਕੀ ਮਾੜਾ ਕਰਤਾ ਉਹਨਾਂ ਨੇ? ਨਾਲੇ ਤੈਨੂੰ ਖਵਾਉਂਦੀਆਂ ਨੇ, ਨਾਲੇ ਤੇਰੇ ਕੱਪੜੇ ਧੋਂਦੀਆਂ, ਨਾਲੇ ਤੈਨੂੰ ਇੱਥੇ ਰੱਖ ਰੱਖਿਆ।
ਕੀ ਖਵਾਉਂਦੀਆਂ ਨੇ ਵੀਰੇ? ਤਾਨੇ ਦਿੰਦੀਆਂ ਨੇ ਸਾਰਾ ਦਿਨ ਮੈਨੂੰ, ਕੰਮ ਕਰਦੀਆਂ ਮੈਂ ਤਾਂ ਖਾਂਦੀ ਆ, ਵਿਹਲੇ ਨੂੰ ਥੋੜੀ ਦਿੰਦੀਆਂ ਨੇ ਮੈਨੂੰ।
ਤੇ ਕੁੜੀਏ, ਸਾਨੂੰ ਤੇਰੇ ਤੇ ਕੋਈ ਗੁੱਸਾ ਨਹੀਂ ਸੀਗਾ, ਪਰ ਜਿਹੜੀ ਤੂੰ ਆਹ ਹਰਕਤ ਕੀਤੀ ਨਾ ਵੀ ਮੈਂ ਰਹਿ ਲੂੰਗੀ, ਕੋਈ ਨੀ, ਤੂੰ ਇਕੱਲੀ ਰਹਿ ਲੂੰਗੀ, ਰਹਿਣਾ ਪਊਗਾ ਨਾ, ਸਾਡੇ ਹੁੰਦੇ ਸੁੰਦੇ ਤੈਨੂੰ ਕੀ ਲੋੜ ਆ ਕਿਸੇ ਨਾਲ ਰਹਿਣ ਦੀ?
ਆ ਗਈ ਰੀਤ।
ਆ ਗਏ ਤੁਸੀਂ?
ਹਰਕਤ ਕੀ ਕਰਤੇ ਵੀਰੇ ਮੈਂ?
ਹਾਂ ਆ ਗਿਆ ਬਸ, ਕੀ ਆਉਣ ਚ ਆਉਣਾ, ਸਹੁੰ ਲੱਗੇ।
ਮੈਂ ਤਾਂ ਪਹਿਲੇ ਹੀ ਕਹਿਣ ਲੱਗ ਰਹੀ ਸੀਗੀ, ਮੈਂ ਕਿਹਾ ਵੀਰੇ ਹੋਰਾਂ ਨੂੰ ਪੁੱਛੂੰਗੀ, ਚਲ ਮੈਂ ਇਕੱਲੀ ਰਹਿ ਲੂੰਗੀ ਆਪਦਾ ਘਰ।
ਦੋ ਦਿਨਾਂ ਦੀ ਛੁੱਟੀ ਆ ਰਹੀ ਸਾਰੀ।
ਉਹ ਬਸ 2 ਦਿਨ ਕਿਹੜੇ, ਮੈਂ ਤਾਂ 2 ਮਿੰਟ ਵੀ ਨਹੀਂ ਬਹਿੰਦਾ, ਮੈਂ ਤਾਂ ਜਾਨਾ ਵਾਪਸ, ਕੰਧਾਂ ਤੇ ਕੱਚ ਲੱਗ ਗਿਆ ਹੁਣ ਤਾਂ।
ਦੋ ਦਿਨ ਕੀ ਹੋਇਆ?
ਕੁਛ ਨਹੀਂ ਹੋਣਾ, ਬਸ ਜੋ ਹੋਣਾ ਸੀ ਉਹ ਤਾਂ ਹੋ ਗਿਆ।
ਲੈ ਗੱਲ ਕੀ ਹੋਈ ਆ?
ਤੁਹਾਨੂੰ ਘਰ 'ਚ ਇਹੀ ਨਹੀਂ ਪਤਾ ਵੀ ਕਿਹੜਾ ਬੰਦਾ ਇੱਥੋਂ ਜਾਣ ਨੂੰ ਫਿਰਦਾ ਤੇ ਕਿਹੜਾ ਬੰਦਾ ਇੱਥੇ ਰਹਿਣ ਨੂੰ ਫਿਰਦਾਗਾ।
ਕਿਹਨੇ ਜਾਣਾ?
ਆਹ ਦੇਖ, ਜੱਸੀ ਨੇ ਕਹਿੰਦੀ ਮੈਨੂੰ ਅੱਡ ਘਰ ਲੈ ਕੇ ਦਿਓ, ਮੈਂ ਸ਼ਹਿਰ 'ਚ ਰਹਿਣਾਗਾ ਕੱਲੀ ਨੇ।
ਹਾਂ ਮੈਂ ਤਾਂ ਸਾਰੇ ਸਾਹਮਣੇ ਕਹਿੰਨੀ ਆ ਭਾਬੀ, ਮੈਂ ਤੈਨੂੰ ਵੀ ਕਹਿੰਨੀ ਆ, ਮੈਂ ਤੁਹਾਡੇ ਸਿਰ ਤੇ ਭਾਰ ਨਹੀਂ ਬਣਨਾ ਚਾਹੁੰਦੀ ਹੈਗੀ, ਮੈਂ ਅੱਡ ਰਹਿਣਾ ਚਾਹੁੰਦੀ ਆ ਤੁਹਾਡੇ ਤੋਂ, ਕਿਵੇਂ ਮਰਜ਼ੀ ਸਮਝ ਲਓ ਹੁਣ।
ਸਰਬੀ ਭੈਣੇ, ਕੋਈ ਨਾ, ਫਿਰ ਸਾਰੇ ਪਰਿਵਾਰ ਨੂੰ ਹੀ ਕਹਿ ਦੇ ਆਹ ਗੱਲ, ਜਿੱਥੇ ਰਹਿਣਾ ਫਿਰ ਰਹਿਣ ਦੋ, ਤੁਸੀਂ ਧੱਕਾ ਕਾਹਤੇ ਕਰਦੇ ਆ?
ਉਹ ਗੱਲ ਤਾਂ ਐਂ ਕਰਦਾ, ਪਿੰਡ 'ਚ ਕੀ ਮੂੰਹ ਦਿਖਾਵਾਂ ਕਿਸੇ ਨੂੰ, ਅਗਲਾ ਕੀ ਕਹੂਗਾ? ਪਹਿਲਾਂ ਕੁੜੀ ਨੂੰ ਘਰੇ ਰਿਹਾ ਤੇ ਚੱਕ ਕੇ ਹੁਣ ਘਰ ਦਵਾ ਕੇ ਸ਼ਹਿਰ 'ਚ ਬਿਠਾਤਾ, ਅਗਲਾ ਕਹੂ ਪਤਾ ਨਹੀਂ ਕਿਹੋ ਜਿਹੇ ਭਰਾ ਨੇ ਇਹ ਕੁੜੀ ਨੂੰ ਕੱਲੀ ਨੂੰ ਛੱਡਤਾ।
ਨਾ ਸ਼ਹਿਰ 'ਚ ਕੀ ਕਰੇਂਗੇ ਤੂੰ ਰਹਿ ਕੇ?
ਕਰਨਾ ਕੀ ਹੈ ਭਾਬੀ, ਰਹਿ ਲੂੰਗੀ ਉੱਥੇ, ਤੁਹਾਡੇ ਸਿਰ ਤੇ ਤਾਂ ਨਹੀਂ ਭਾਰ ਬਣੂਗੀ।
ਦਿਖਾ ਵੀ ਖਵਾ ਪਿਆ ਦਿੰਦੇ ਉਹਨੇ ਉਹਨੂੰ।
ਸਾਨੂੰ ਤਾਂ ਕੋਈ ਭਾਰ ਨਹੀਂ ਹੈਗਾ, ਅਸੀਂ ਤੈਨੂੰ ਕਦੇ ਮਾੜਾ ਚੰਗਾ ਨਹੀਂ ਕਿਹਾ।
ਤੂੰ ਧੱਕੇ ਨਾਲ ਸਾਡੇ ਸਿਰ ਦਾ ਭਾਰ ਬਣੀ ਜਾਂਦੀ ਹੈ, ਧੱਕੇ ਨਾਲ।
ਕਾਹਨੂੰ ਨੀ ਬੋਲੀ ਹੈਗੀ ਭਾਬੀ ਤੂੰ ਮੈਨੂੰ ਸਾਰਾ ਦਿਨ ਤਾਂ ਮਾੜਾ ਚੰਗਾ ਬੋਲਦੀ ਐ, ਤਾਂ ਹੀ ਕਹਿੰਨੀ ਐ ਮੈਂ ਤੈਨੂੰ।
ਲੱਕੀ, ਇਹਦਾ ਭਾਰ ਭਾਰ ਵਾਲੀ ਗੱਲ ਆ, ਇਹਦਾ ਘਰ ਹੈਗਾ ਨਿਰਣਾ, ਕੀ ਗੱਲ ਆ ਇਹ?
ਨਹੀਂ, ਗੱਲ ਕੀ ਆ ਤੇ ਮੈਨੂੰ ਵਿੱਚੋਂ ਇੰਗੜੀ ਸੀ ਜਾਨੀ ਆ।
ਤੈਨੂੰ ਥੋੜੀ ਘੜੀਸਦੀ ਐ ਭਾਬੀ, ਤੇਰਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ ਨਾ, ਕਸੂਰ ਤਾਂ ਸਾਰਾ ਮੇਰਾ ਹੈ।
ਇਹਦਾ ਵੀ ਦੇਖੀਏ ਆਪਾਂ ਰਿਜ਼ਲਟ ਕੱਢ ਕੇ।
ਮੇਰੀ ਗੱਲ ਸੁਣੋ, ਜੇ ਚੰਗੇ ਰਹਿਣਾ ਨਾ ਇਹਦਾ ਕਿਤੇ ਵਿਆਹ ਕਰ ਦੋ।
ਵਿਆਹ?
ਲੈ
ਅੱਛਾ, ਹੁਣ ਅਸੀਂ ਵਿਆਹ ਕਰੀਏ, ਇੱਕ ਹੋਰ ਜ਼ਿੰਮੇਵਾਰੀ ਚੱਕ ਲੈ। ਉੱਥੇ ਭਾਵੇਂ ਅਗਲੇ ਨੂੰ ਜਾ ਕੇ ਦੁਬਾਰੇ ਕਹਦੇ ਵੀ ਹਾਂਜੀ ਮੈਂ ਤਾਂ ਘਰ ਲੈ ਕੇ ਤੇ ਅੱਡ ਰਹਿਣਾਗਾ, ਉੱਥੇ ਅਸੀਂ ਦੂਜੀ ਵਾਰ ਨਹੀਂ ਨੱਕ ਕਟਾਉਂਦੇ। ਬਸ ਬਹੁਤ ਹੋ ਗਿਆ, ਜਿਹੜੇ ਵਿਆਹ ਵੂ ਹੋਣੇ ਸੀ ਤਾਂ ਹੋ ਗਏ, ਹੁਣ ਮਰਜ਼ੀ ਕਰਿਆ ਤੇ ਜਿੱਥੇ ਰਹਿਣਾ ਰਵੇ।
ਅੱਛਾ ਵੀਰੇ, ਮੈਂ ਇੰਨੀ ਬੁਰੀ ਆਂਗੀ? ਜਦੋਂ ਤੁਸੀਂ ਨੀ ਮੇਰੇ ਕੁਛ ਲੱਗੇ, ਮੇਰੇ ਭਾਬੀਆਂ ਕੀ ਲੱਗੀਆਂ ਫਿਰ? ਤੁਸੀਂ ਨੀ ਜਦੋਂ ਮੈਨੂੰ ਸਮਝ ਰਹੇ ਹੈਗੇ।
ਕਿੱਥੇ ਤਾਂ ਤੂੰ ਕੁੜੀ ਐਂ ਕਹਿਣਾ ਸੀਗਾ ਕਿ ਬਾਈ ਮੈਨੂੰ ਚਾਹੇ ਕੁੱਟਣ ਚਾਹੇ ਕੋਈ ਮੈਨੂੰ ਮਾਰੇ, ਨਾਲੇ ਤੈਨੂੰ ਇਸ ਘਰ ਦੇ ਵਿੱਚ ਕੋਈ ਕੁਝ ਨਹੀਂ ਕਹਿੰਦਾ ਹੈਗਾ, ਪਰ ਜੇ ਕੋਈ ਕਹਿੰਦਾ ਵੀ ਆ ਤੈਨੂੰ ਇੱਥੇ ਟਾਈਮ ਕੱਟਣਾ ਚਾਹੀਦਾਗਾ। ਤੂੰ ਕੀ ਆਦੀ, ਹਾਂ ਕੀ ਤੂੰ ਆਦੀ ਸੱਸ ਨਾਲ ਟਾਈਮ ਕੱਟ ਲੇਗੀ?
ਤੂੰ ਸਾਨੂੰ ਦੱਸ ਜੇ ਤੈਨੂੰ ਕੋਈ ਕੁਛ ਕਹਿੰਦਾ।
ਓਹੋ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਹੈਗੀ, ਅਸੀਂ ਤਾਂ ਦੋਹੇ ਜਣੇ ਕੁਝ ਬੋਲਦੀ ਹੀ ਨਹੀਂ।
ਕੀ ਸੱਸ ਨਾਲ ਟਾਈਮ ਕੱਟ ਲੂੰਗੀ?
ਗੱਲ ਤਾਂ ਉਹੀ ਕਰਦੇ ਆ ਫਿਰ।
ਫਿਰ ਅੱਡ ਕਾਹਤੋਂ ਰਹਿਣ ਨੂੰ ਕਹਿੰਦੀ ਆ ਇਹ?
ਹਾਂ
ਕੀ ਪਤਾ ਭਾਈ ਕਿਆ ਤੋਂ ਕਹਿੰਦੀ ਆ।
ਮੇਰਾ ਜੀ ਕਰਿਆ ਸੀ ਨਾ ਵੀਰੇ, ਮੈਂ ਤਾਂ ਰਹਿਣ ਨੂੰ ਕਹਿੰਦੀ ਆਂ ਅੱਡ।
ਲੈ ਦੇਖ ਲੈ, ਆ ਵੱਖਰੇ ਸ਼ੌਂਕ ਨੇ।
ਭਾਬੀਆਂ ਤਾਂ ਮੈਨੂੰ ਕੁਛ ਵੀ ਨਹੀਂ ਕਹਿੰਦੀਆਂ ਹੈਗੀਆਂ।
ਅੱਗੇ ਜੀ ਕਰਾਇਆ, ਕੱਲ ਨੂੰ ਐਂ ਕਹਿੰਦੀ ਮੇਰੇ ਤਾਂ ਜੀ ਕਰਾਇਆ ਕਿਸੇ ਹੋਰ ਮੁੰਡੇ ਨਾਲ ਵਿਆਹ ਕਰਵਾਉਣਾਗਾ, ਸਾਡੇ ਖਿਰ
ਵੱਖਰੇ ਸ਼ੌਂਕ ਨੇ।
ਨਾਲੇ ਜੱਸੀ, ਮੈਂ ਤਾਂ ਕਦੇ
ਚ ਛੇਕ ਪਵਾ ਦੀ।
ਜਦੋਂ ਤੁਸੀਂ ਮੈਨੂੰ ਵੀਰੇ ਇਹ ਜਿਹਾ ਕੁਛ ਕਹੀ ਜਾਂਦੇ ਹੋ ਤਾਂ ਭਾਬੀਆਂ ਤਾਂ ਕਹਿਣਗੀਆਂ ਹੀ ਨਾ, ਜਦੋਂ ਆਪਦਾ ਭਾਈ
ਦੇਖਿਆ ਨਹੀਂ ਕਿਸੇ ਦੀ ਕੁੜੀਆਂ ਵੀ ਐਂ ਕਹਿੰਦੀਆਂ ਨੇ ਅਸੀਂ ਅੱਡ ਰਹਿਣਾਗਾ।
ਮੇਰੀ ਗੱਲ ਸੁਣ,
ਨਹੀਂ ਕੁਛ ਲੱਗਿਆ ਮੇਰਾ।
ਪਹਿਲਾਂ ਅਸੀਂ ਬਹੁਤ ਚੁੱਪ ਰਹੇ ਕੁੜੀਏ, ਪਹਿਲਾਂ ਅੱਜ ਤੱਕ ਤੈਨੂੰ ਕਦੇ ਅਸੀਂ ਕੁਝ ਕਿਹਾਗਾ? ਫੋਨ ਤੇ ਇੰਨੀ ਵਧੀਆ ਤੇਰੇ ਨਾਲ ਗੱਲ ਕਰਦਾ ਹਾਂ, ਤੇਰਾ ਸੁੱਖ ਦੁੱਖ ਪੁੱਛਦਾ, ਜਿਹੜੀ ਚੀਜ਼ ਦੀ ਤੈਨੂੰ ਲੋੜ ਆ ਚੀਜ਼ ਮਿਲਦੀ ਹੈ। ਹੋਰ ਦੱਸ ਤੈਨੂੰ ਕੀ, ਆਪਦਾ ਕੰਮ ਕਰਕੇ ਤੂੰ ਨਹੀਂ ਖਾ ਸਕਦੀ? ਬਹੁਤ ਔਖਾ ਗਾ ਇਕੱਲੇ ਨੇ।
ਕੰਮ ਕਰਨੇ ਬਹੁਤ ਔਖੇ ਨੇ।
ਹਾਂ, ਬਹੁਤ ਦੂਰਾ ਕੰਮ ਕਰਨ ਦੇ ਘਰ।
ਚੱਲ ਕੋਈ ਗੱਲ ਨਹੀਂ ਵੀਰੇ, ਮੈਂ ਤਾਂ ਨਹੀਂ ਜਾਂਦੀ ਹੈਗੀ, ਉਰੀ ਰਹਿ ਲੂੰਗੀ, ਔਖੀ ਸੌਖੀ ਉਰੀ ਟਾਈਮ ਕੱਟ ਲੂੰਗੀ, ਪਰ ਮੇਰੇ ਤੇ ਇਲਜ਼ਾਮ ਲਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਤੁਹਾਨੂੰ।
ਇੱਥੇ ਇੱਥੇ ਤੈਨੂੰ ਅਸੀਂ 5 ਮਿੰਟ ਵੀ ਨਹੀਂ ਰੱਖਦੇ, 5 ਮਿੰਟ।
ਪੁੱਠੇ ਸਿੱਧੇ ਇਲਜ਼ਾਮ ਲਾਉਂਦੇ ਹੋ ਮੇਰੇ ਤੇ ਜਿਹੜੇ।
ਨਾਲੇ ਮੇਰੀ ਗੱਲ ਸੁਣ, ਆ ਕੋਈ ਹੈਗਾ ਤੇਰਾ ਵਿਧਵਾ ਵਾਲਾ ਲੱਛਣ? ਕੱਪੜੇ ਕਿਵੇਂ ਪਾਏ ਨੇ ਗੂੜੇ ਗੂੜੇ, ਜਿਵੇਂ ਕੋਈ ਦੇਖਣ ਵਾਲਾ ਆਉਂਦਾ ਹੁੰਦਾਗਾ।
ਦੇਖਣ ਵਾਲੇ ਕਿਸੇ ਨੇ ਨਹੀਂ ਆਉਣਾ ਹੈਗਾ, ਮੇਰਾ ਕਿਹੜਾ ਸ਼ੌਂਕ ਨਹੀਂ ਹੈਗਾ, ਮੇਰੇ ਵੀ ਦਿਲ ਹੈ ਵੀਰੇ, ਮੈਂ ਵੀ ਪਾ ਸਕਦੀ ਹਾਂ, ਮੇਰਾ ਵੀ ਜੀ ਕਰਦਾ ਪਾਉਣ ਨੂੰ ਵੀ ਮੈਂ ਵੀ ਸੂਟ ਪਾਵਾਂ।
ਦੇ ਲੈ ਜੀ ਕਰਦਾ ਕੋਈ ਮਾੜਾ ਮੋਟਾ ਨਾ ਜਿਹੜਾ ਕੋਈ ਕੱਪੜਾ ਲੀੜਾ ਪਾਉਣਾ ਹੁੰਦਾ, ਟਾਈਮ ਟਾਈਮ ਦੀ ਗੱਲ ਹੁੰਦੀ ਹੈਗੀ। ਐ ਨਹੀਂ ਹੈਗਾ ਵੀ ਕੋਈ ਮਰੀ ਜਾਵੇ ਕੋਈ ਜੀਵੀ ਜਾਵੇ ਆਪਾਂ ਨੂੰ ਕੋਈ ਫਰਕ ਹੀ ਨਹੀਂ ਪੈਣਾ। ਲੋਕਾਂ ਦੇ ਹਿਸਾਬ ਨਾਲ ਵੀ ਚੱਲਣਾ ਪੈਂਦਾ, ਆਪਦੇ ਮਨਮਾਈ ਨਹੀਂ ਕਰੀਦੀ ਹੁੰਦੀ।
ਕੋਈ ਗੱਲ ਨਹੀਂ ਵੀਰੇ, ਤੁਸੀਂ ਐਂ ਕਰੋ ਮੈਨੂੰ ਚਿੱਟੇ ਸੂਟ ਲਿਆ ਕੇ ਦੇ ਦਿਓ, ਮੈਂ ਸਾਰੀ ਜ਼ਿੰਦਗੀ ਉਹੀ ਪਾਈ ਜਾਊਂਗੀ।
ਚਿੱਟੇ ਅਸੀਂ ਕਿਉਂ ਪਾਈਏ? ਤੇਰਾ ਦਿਲ ਨਹੀਂ ਕਰਦਾ ਚਿੱਟੇ ਪਾਉਣ ਨੂੰ, ਅਸੀਂ ਧੱਕੇ ਨਾ ਪਵਾਈਏ। ਕਿਉਂ ਦੀਪ?
ਨਾ ਵੀਰੇ, ਮੇਰਾ ਦਿਲ ਕਰਦਾ ਹੈ, ਮੈਂ ਪਾ ਲੂੰਗੀ, ਠੀਕ ਹੈ।
ਹਾਂ ਦਿਲ ਕਰਦਾ,
ਜਦੋਂ ਤੁਹਾਡਾ ਦਿਲ ਕਰਦਾ ਨਾ ਪਵਾਉਣ ਦਾ ਤਾਂ ਮੇਰਾ ਵੀ ਕਰ ਜੂਗਾ।
ਤੇਰਾ ਦਿਲ ਤਾਂ 18 ਸਾਲ ਦੀ ਕੁੜੀ ਦਾ ਕਰਦਾ ਵੀ ਬਸ ਮੈਂ ਕੁਆਰੀ ਆ ਹਜੇ, ਮੇਰੇ ਤਾਂ ਹਜੇ ਵਿਆਹ ਹੋਊਗਾ।
ਮੇਰੀ ਗੱਲ ਸੁਣ ਲਓ,
ਫਿਰ ਤਾਂ ਤੁਸੀਂ ਕੁਛ ਮਰਜ਼ੀ ਕਹੀ ਜਾਓ ਵੀਰੇ, ਜੇ ਆਪਦੇ ਆਪ ਬਣਾਉਣਾ ਹੈ ਸਾਰਾ ਕੁਛ।
ਤੁਸੀਂ ਐ ਜਿੱਦ ਬਹਿਸ ਕਾਹਤੋਂ ਕਰੀ ਜਾਂਦੇ ਆ? ਜੋ ਕੁਛ ਇਹਨੇ ਕਰਨਾ ਇਹਨੂੰ ਪੁੱਛੋ, ਇਹਨੂੰ ਤੋਰੋ ਇੱਥੋਂ।
ਲਿਖੀ ਜਾਂਦਾ ਆਹ ਮਹਿੰਦੀਆਂ, ਆਹ ਕਿਹਦੇ ਨਾਂ ਦੀਆਂ ਮਹਿੰਦੀਆਂ ਲਾਈ ਬੈਠੀ ਐ?
ਹਾਏ ਮੈਂ ਮਰ ਜਾ।
ਦੱਸ ਮੈਨੂੰ।
ਨਹੀਂ ਇਹ ਕੀਪ ਤਾਂ ਮੈਂ ਲੱਭਦੀ ਰਹੀ ਫਰਿੱਜ ਤੇ ਪਈ ਸੀ ਕਿ ਚੱਕ ਕੇ ਤੂੰ ਲਾ ਲਈ ਹੈ।
ਆਹ ਦੇਖ ਲਓ, ਤੁਹਾਨੂੰ ਘਰੇ ਬੈਠੇ ਨੂੰ ਨਹੀਂ ਪਤਾ ਲੱਗਦਾ ਲੈ ਵੀ ਮਹਿੰਦੀਆਂ ਵੀ ਲਾਈ ਬੈਠੀ ਆ ਇਹ।
ਨਾ ਫੇਰ ਕਿੱਡੀ ਗੱਲ ਹੋ ਗਈ ਜੇ ਮਹਿੰਦੀ ਲਾ ਲਈ ਮੈਂ?
ਲੈ ਕੱਲ ਨੂੰ ਚੂੜਾ ਪਾ ਕੇ ਵਿਆਹ ਕਰਾ ਲਈ ਕਹਦੀ, ਫਿਰ ਕਿੱਡੀ ਗੱਲ ਹੋ ਗਈ ਮੈਂ ਕਿਸੇ ਨਾਲ ਵਿਆਹ ਕਰਾ ਲਿਆ ਜੇ।
ਭਾਈ ਮੇਰੀ ਗੱਲ ਸੁਣੋ,
ਮੈਂ ਕਦੋਂ ਵਿਆਹ ਕਰਾਉਣੀ ਆ ਵੀਰੇ? ਤੁਸੀਂ ਕਿਉਂ ਐਵੇਂ ਕਰਦੇ ਹੁੰਦੇ ਹੋ ਮੇਰੇ ਨਾਲ?
ਆ ਸਾਰੇ ਸਾਨੂੰ ਲੱਛਣ ਨਾ ਵਿਆਹਾਂ ਵਾਲੇ ਨੇ, ਚੱਕਵੇਂ ਸੂਟ ਪਾਉਣੇ, ਬਾਹਰ ਰਹਿਣਾ ਕੱਲੀ ਨੇ। ਇਹ ਸਾਨੂੰ ਅਸੀਂ ਇੰਨੇ ਭੋਲੇ ਨਹੀਂ ਹੈਗੇ ਕੁੜੀਏ, ਅਸੀਂ ਵੀ ਕਾਲਜ 'ਚ ਬਹੁਤ ਧੱਕੇ ਖਾਇਆ, ਠੀਕ ਆ?
ਇਹ ਤਾਂ ਪੂਰੀ ਤਿਆਰੀ 'ਚ ਆ, ਇਹ ਤਾਂ ਪੂਰੀ ਤਿਆਰੀ 'ਚ ਆ, ਤੁਹਾਡੇ ਦਿਮਾਗ ਬੰਦ ਹੋਏ ਪਏ ਨੇ, ਤੋਰ ਦੋ ਜਿੱਥੇ ਜਾਂਦੀ ਆ।
ਸਾਡੇ ਤੋਂ ਕੋਲ ਗਈਆਂ ਨੇ ਇਹ ਗੱਲਾਂ। ਦਿਮਾਗ ਤਾਂ ਤੁਹਾਡੇ ਬੰਦ ਨੇ। ਮੈਂ ਵਗ ਜਾਣਾ, ਮੈਂ ਵਗ ਗਿਆ ਉੱਥੇ ਨੌਕਰੀ ਤੇ, ਬਾਈ ਨੂੰ ਕੰਮ ਤੋਂ ਵਿਹਲ ਲਈ, ਤੁਸੀਂ ਉਹ ਕਿਸੇ ਨੂੰ ਕਹਿੰਦੀਆਂ ਨਹੀਂ ਚੱਲ ਭਾਈ ਇਹਨੂੰ ਖੁੱਲੀਆਂ ਖੇਡਾਂ ਮਿਲ ਰਹੀਆਂ ਨੇ।
ਅੱਛਾ,
ਆਈ ਅਸਾਂ ਤਾਂ ਨਹੀਂ ਕਹਿੰਦੀਆਂ, ਅਸਾਂ ਡਰਦੀਆਂ ਨਹੀਂ ਕਹਿੰਦੀਆਂ ਕੁਛ, ਤੁਹਾਡੇ ਵਰਗੇ ਕਹਿ ਦੇਣਗੇ ਵੀ ਭਾਬੀਆਂ ਕਦਰ ਨਹੀਂ ਕਰਦੀਆਂ, ਸਾਡੀ ਭੈਣ ਨੂੰ ਰਹਿਣ ਨਹੀਂ ਦਿੰਦੀਆਂ ਹੈਗੀਆਂ।
ਕਾਹਨੂੰ ਨੀ ਭਾਬੀਆਂ ਕੁਛ ਕਹਿੰਦੀਆਂ।
ਨਾਲੇ ਲੱਕੀ ਤੂੰ ਗੱਲ ਕਰ ਲੈ ਯਾਰ, ਮੈਨੂੰ ਤਾਂ ਇਹ ਕਿਚ ਕਿਚ ਬੜੀ ਬੁਰੀ ਲੱਗਦੀ ਆ।
ਬਸ ਗੱਲ ਕਰੀ ਵੀ ਇਹਦੀ, ਪਰ ਹੁਣ ਤੂੰ ਸਹਿਮਤੀ ਹੈ ਤੇਰੀ ਗੱਲ?
ਜਿਵੇਂ ਤੂੰ ਕਰ ਦੇਗਾ ਠੀਕ ਆ।
ਬਸ ਠੀਕ ਹੈ।
ਜੇ ਸ਼ੌਂਕ ਪੂਰੇ ਕਰ ਲਏ ਤਾਂ ਬੰਦਾ ਮਾੜਾ ਹੋ ਜਾਂਦਾ, ਦੱਸ।
ਨਾ ਜਿੱਸੇ ਹੁਣ ਤਾਂ ਸ਼ੌਂਕ ਹੀ ਪੂਰੇ ਕਰੀ ਜਾਏਂਗੇ।
ਭਾਬੀ ਫੇਰ ਕੀ ਹੋ ਗਿਆ ਜੇ ਮੈਂ ਸੂਟ ਪਾ ਲਿਆ?
ਰੀਤਾ ਸਰਬੀ ਨੂੰ ਬੁਲਾ, ਭਾਬੀ ਨੂੰ ਬੁਲਾ, ਮੈਂ ਉਹਦੇ ਨਾਲ ਗੱਲ ਕਰਕੇ ਤਾਂ ਸਿਆਪਾ ਪੜਦਾ ਅੱਜ ਹੀ, ਨਿਬੇੜਦਾ ਕੰਮ।
ਫੇਰ ਕੀ ਹੋ ਗਿਆ ਮਹਿੰਦੀ ਲਾ ਲਈ?
ਸਰਬੀ ਭੈਣੇ, ਉਹਦੇ ਪਤਾ ਨਹੀਂ ਕੀ ਹੋਇਆ ਰਹਿੰਦਾ, ਉਹ ਅੱਡ ਨਹੀਂ ਉੱਠਦੀ ਹੈਗੀ।
ਭਾਬੀ
ਆ ਜਾ,
ਸੌਂ ਲੱਗੇ ਇੰਨੇ ਸ਼ੌਂਕ ਸੀ ਨਾ,
ਪਿੰਡ ਜੜੀ ਜਾਂਦਾ ਬੋਲੀ ਚੁੱਲ੍ਹੇ ਪਾਉਂਦੀ ਆ। ਲੈ ਘਰ ਵਾਲਾ ਮਰ ਗਿਆ, ਘਰ ਤੇਰਾ ਖਤਮ ਹੋ ਗਿਆ, ਤੈਨੂੰ ਸ਼ੌਂਕ ਪੂਰੇ ਕਰਨ ਦੀ ਜੜੀ ਪਈ ਹੈ।
ਮੁਲਾਜ਼ਮ ਮੁਲਾਜ਼ਮ ਬੰਦੇ ਨੇ ਸਾਰੇ ਮੇਰੇ ਨਾਲ, ਹੁਣ ਇਹੋ ਜਿਹੇ ਘਰ ਚ ਲੈ ਕੇ ਆਇਆ ਕਰੂੰ ਮੈਂ? ਉਹ ਕੀ ਸੋਚਿਆ ਕਰਨਗੇ ਵੀ ਇਹਦਾ ਕੋਈ ਘਰ ਵਾਲਾ ਹੈ ਨਹੀਂਗਾ।
ਇਹੋ ਜਿਹਾ ਘਰ ਨੂੰ ਨਾ ਕਹੋ, ਆਪਦੀ ਭੈਣ ਨੂੰ ਕਹੋ।
ਮੈਂ ਨਹੀਂ ਲਿਆਉਂਦਾ ਕੋਈ ਇੱਥੇ ਆਪਦੇ ਘਰ ਨੂੰ, ਇੱਥੇ ਮੈਨੂੰ ਨਹੀਂ ਲੋੜ ਹੈਗੀ।
ਆਂਟੀ ਕੀ ਹੋ ਗਿਆ?
ਕਰੀ ਉਹਨਾਂ ਭਾਬੀ, ਮੇਰੀ ਗੱਲ ਸੁਣ ਭਾਬੀ, ਜਿਹੜੀਆਂ ਗੱਲਾਂ ਇਹ ਕਰਦੀ ਆ ਸਹੀ ਨਹੀਂ ਹੈਗੀਆਂ। ਕੱਲ ਨੂੰ ਨਾ ਮੈਨੂੰ ਕਹੇ, ਠੀਕ ਹੈ, ਵੀ ਲੱਕੀ ਤੂੰ ਫੈਸਲਾ ਕਰਿਆ ਸੀ, ਦੀਪ ਨੇ ਮੈਨੂੰ ਸਾਰੀ ਗੱਲ ਦੱਸੀ, ਗੱਲ ਦਾ ਤੈਨੂੰ ਵੀ ਪਤਾ, ਠੀਕ ਹੈ। ਮੈਂ ਤੈਨੂੰ ਇਸ ਘਰ ਦੇ ਵਿੱਚ ਰੱਖਦਾ ਨਹੀਂ। ਜੇ ਤੁਹਾਡੇ ਚੋਂ ਕਿਸੇ ਨੂੰ ਤਰਸ ਆਉਂਦਾ ਤਾਂ ਹੁਣ ਇਹਦੇ ਨਾਲ ਰਹਿ ਲਓ, ਬਾਅਦ ਦੇ ਵਿੱਚ ਜੇ ਇਸ ਘਰ ਦੇ ਵਿੱਚ ਕਿਸੇ ਨੇ ਵੀ ਕਿਹਾ ਵੀ ਜੱਸੀ ਦਾ ਹਾਲ ਪੁੱਛ ਲਾ, ਤਾਂ ਮੈਥੋਂ ਬੁਰਾ ਕੋਈ ਨਹੀਂ ਹੈਗਾ।
ਵੀਰੇ ਮੇਰੀ ਗੱਲ ਸੁਣੋ, ਇਹਨਾਂ ਨੂੰ ਕੀ ਪੁੱਛਦੇ ਤੁਸੀਂ ਵੀ ਤਰਸ ਆਉਂਦਾ ਜੇ ਰੱਖ ਲਓ? ਜਦੋਂ ਤੁਹਾਨੂੰ ਨੀ ਮੇਰੇ ਤੇ ਤਰਸ ਆਉਂਦਾ ਤਾਂ ਭਾਬੀਆਂ ਨੂੰ ਕਿਉਂ ਤਰਸ ਆਊਗਾ?
ਤਰਸਯੋਗ ਤੂੰ ਕੋਈ ਗੱਲ ਹੀ ਨਹੀਂ ਛੱਡੀ।
ਨਹੀਂ ਸਾਨੂੰ ਤਾਂ ਬਥੇਰਾ ਤਰਸ ਆਉਂਦਾ, ਪਰ ਤੂੰ ਕਿਸੇ ਤਣ ਪੱਤਣੇ ਨਹੀਂ ਲੱਗਦੀ ਭੈਣੇ।
ਤਰਸ ਤਾਂ ਤੂੰ ਸਾਡੇ ਤੇ ਨਹੀਂ ਕੀਤਾ, ਤਰਸ ਤੈਨੂੰ ਸਾਡੇ ਤੇ ਕਰਨਾ ਚਾਹੀਦਾ ਵੀ ਮੇਰੇ ਭਰਾ ਨੇ ਕਿੱਡੀ ਕਿੱਡੀ ਇੱਜ਼ਤ ਹੈਗਾ, ਇੱਕ ਸਰਕਾਰੀ ਮੁਲਾਜ਼ਮ ਆ ਮੇਰਾ ਭਰਾ, ਇੱਕ ਦੀ ਪਿੰਡ 'ਚ ਬਣੀ ਹੋਈ ਆ, ਨਾ ਕੀ ਘਾਟ ਆਪਣੇ ਘਰੇ ਦੱਸੀ ਮੈਨੂੰ, ਜਿਹੜਾ ਤੂੰ ਬਾਹਰ ਸ਼ਹਿਰਾਂ 'ਚ ਖੇ ਖਾਣ ਨੂੰ ਫਿਰਦੀ ਆ, ਫਿਰ ਮੈਂ ਤੋਂ ਸਿੱਧੀਆਂ ਸੁਣੇਗੀ।
ਕਦੇ ਕਦੇ ਤਾਂ ਮੈਨੂੰ ਐ ਲੱਗਦਾ ਵੀ ਇਹਨੇ ਆਪਣਾ ਘਰ ਵਾਲਾ ਵੀ ਇਸੇ ਨਹੀਂ ਮਾਰਿਆ ਹੋਣਾ।
ਹਾਂ ਮੈਂ ਹੀ ਮਾਰਿਆ ਭਾਬੀ, ਦੱਸ ਫਿਰ ਕੀ ਕਰੇਂਗੀ ਤੂੰ?
ਦੇਖ ਜੱਸੀ, ਜੇ ਤੈਨੂੰ ਕੋਈ ਟੈਨਸ਼ਨ ਆ ਨਾ, ਜੇ ਤੈਨੂੰ ਕੋਈ ਟੈਨਸ਼ਨ ਆ ਤਾਂ ਦਵਾਈ ਦਵੂਈ ਲੈਣੀ ਤਾਂ ਉਹ ਦੱਸ ਦੇ, ਪਰ ਜੇ ਤੂੰ ਆਹ ਲੁੱਚਪਣੇ ਕਰ ਰਹੀ ਆ ਤਾਂ ਇਸ ਘਰ ਦੇ ਵਿੱਚ ਤੇਰੀ ਕੋਈ ਜਗ੍ਹਾ ਨਹੀਂ।
ਲੈ ਭੈਣੇ ਅਸੀਂ ਕੀ ਕਰਨਾ, ਸਾਡੇ ਨਾਲ ਕਾਹਤੋਂ ਲੜਦੀ ਆ?
ਕੀ ਲੁਚਪਣਾ ਕਰਤਾ ਵੀਰੇ?
ਤੂੰ ਕਹਿ ਦੇ ਵੀ ਤੁਹਾਡੇ ਘਰ ਰਹਿਣ ਬਾਰੇ ਨਹੀਂ ਕਿਹਾ, ਤੂੰ ਨਹੀਂ ਰਹਿਣਾ ਚਾਹੁੰਦੀ।
ਮੈਂ ਕਿਹਾ ਸੀ ਕਿਉਂਕਿ ਭਾਬੀਆਂ ਮੈਨੂੰ ਤੰਗ ਕਰਦੀਆਂ ਨੇ, ਮੈਂ ਤਾਂ ਕਿਹਾ ਸੀ।
ਹਾਏ ਮੈਂ ਮਰ ਜਾ।
ਭਾਬੀ।
ਸਾਬੀ ਭੈਣੇ, ਆਪਾਂ ਕੀ ਤੰਗ ਕਰਿਆ ਇਹਨੂੰ? ਹੁਣ ਆਪਣੇ ਤੇ ਭੰਨੀ ਜਾਂਦੀ ਆ।
ਭਾਬੀ, ਤੁਸੀਂ ਤੰਗ ਕਰਦੇ ਉਹਨੂੰ?
ਨਾ ਵੀਰੇ, ਐਸਾ ਕੁਛ ਨਹੀਂ ਕਹਿੰਦੀ।
ਆਹ ਦੇਖ ਲੈ।
ਵੀਰੇ, ਗੱਲ ਸੁਣ ਲੈ ਮੇਰੀ, ਮੈਨੂੰ ਬੁਖਾਰ ਹੋ ਰਿਹਾ ਸੀ, ਮੈਂ ਭਾਬੀ ਨੂੰ ਕਿਹਾ ਮੈਨੂੰ ਦਵਾਈ ਦਵਾ ਦਿਓ, ਮੈਨੂੰ 100 ਕੁ ਸੁਣਾਇਆ ਭਾਬੀ ਨੇ ਦਵਾਈ ਪਿੱਛੇ, ਤੇ ਸਾਰੇ ਮੇਰੇ ਤੋਂ ਕੰਮ ਕਰਵਾਏ। ਜਦੋਂ ਬੰਦਾ ਬਿਮਾਰ ਹੈ ਤਾਂ ਕਿਵੇਂ ਕਰ ਲੂ ਕੰਮ?
ਬਸ ਕਰਿਆ ਕਰ।
ਬਸ ਜਦੋਂ ਤੁਸੀਂ ਮੇਰੀ ਸੁਣਨੀ ਨਹੀਂ ਹੈਗੀ।
ਦੇਖ ਲੈ, ਐਡਾ ਦੁੱਖ ਆ, ਹੰਝੂ ਨਹੀਂ ਆਇਆ ਅੱਖ ਚੋਂ।
ਹਾਂਜੀ। ਆ ਜਾ ਬਈ। ਹੰਝੂ, ਹੰਝੂਆਂ ਦੇ ਕੀ ਗੱਲਾਂ ਕਰਦੀਆਂ ਉਹ, ਚਾਹੇ ਸਾਰਾ ਟੱਬਰ ਮਰ ਜੇ ਆਪਣਾ, ਇਹਦੇ ਅੱਖ 'ਚੋਂ ਹੰਝੂ ਕੀ ਆ ਜੇ।
ਇਹਨੂੰ ਤਾਂ ਘਰ ਚਾਹੀਦਾ ਅੱਡ ਰਹਿਣ ਨੂੰ, ਆ ਘਰ ਦੇ ਦੋ, ਮਰ ਜਾਓ ਸਾਰੇ, ਜ਼ਹਿਰ
ਦੇਖ ਲੱਕੀ, ਮੇਰੀ ਗੱਲ ਸੁਣ।
ਮੇਰੇ
ਠੀਕ ਆ,
ਖਾ ਲੋ।
ਗੱਲ ਸੁਣ ਲੈ ਭਾਬੀ।
ਜਿਹੜੀ ਆ ਗੱਲ ਰੀਤਾ ਇਹਨੇ ਜੱਸੀ ਨੇ ਕਹੀ ਆ ਬੁਖਾਰ ਵਾਲੀ, 101% ਸਹੀ ਆ ਬਈ।
ਹੂੰ। ਹਾਂ,
ਮੈਂ ਰੋਟੀ ਲੈਣ ਆਇਆ ਸੀ ਖੇਤੋਂ, ਇਹ ਦੋਨੇ ਪਤਾ ਨਹੀਂ ਕਿੱਧਰ ਗਈਆਂ ਸੀ, ਪਤਾ ਨਹੀਂ ਕਿੱਥੇ ਅੰਦਰ ਸੀਗੀਆਂ। ਇਹ ਵਿਚਾਰੀ ਪ੍ਰਾਂਤ ਰੋਟੀਆਂ ਦੀ ਪਕਾ ਕੇ ਹਟੀ ਆ, ਇਹਦਾ ਮੂੰਹ ਲਾਲ ਰੰਗ ਹੋਇਆ ਪਿਆ ਸੀ। ਮੈਂ ਇਹਦੀ ਬਾਂਹ ਫੜ ਕੇ ਦੇਖਿਆ, ਮੈਨੂੰ ਲੱਗਦਾ 100 ਤੋਂ ਉੱਪਰ ਬੁਖਾਰ ਹੋਊਗਾ ਬਈ।
100 ਤੋਂ ਉੱਤੇ। ਤੇ ਜੇ ਕੁੜੀ ਇਹੋ ਜਿਹੀ ਗੱਲ ਹੁੰਦੀ ਸੀ, ਤੂੰ ਮੈਨੂੰ ਕਿਉਂ ਨਹੀਂ ਕਦੇ ਫੋਨ ਤੇ ਦੱਸਿਆ?
ਲੈ ਹੋਇਆ ਬੁਖਾਰ ਆ, ਫੋਨ ਤੁਹਾਨੂੰ ਕਰਨਾ, ਅਸੀਂ ਮਰ ਗਏ?
ਕੀ ਦੱਸਦੀ ਵੀਰੇ? ਮੇਰੇ ਕੋਲ ਕਿਹੜਾ ਫੋਨ ਹੈਗਾ ਵੀਰੇ ਵੀ ਮੈਂ ਤੁਹਾਨੂੰ ਫੋਨ ਕਰ ਦਿੰਦੀ, ਭਾਬੀ ਤਾਂ ਮੈਨੂੰ ਹੀ ਨਹੀਂ ਫੋਨ ਦਿੰਦੀ ਹੈਗੀ।
ਹਾਏ ਵੇ ਰੱਬਾ ਵੇ, ਵੇ ਰੱਬਾ, ਜੇ ਮੈਂ ਝੂਠੀ ਆ ਤਾਂ ਤੂੰ ਮਰ ਜੇ, ਜੇ ਤੂੰ ਝੂਠੀ ਆ ਤਾਂ ਵੀ ਤੂੰ ਹੀ ਮਰ ਜੇ। ਨਾ ਮੈਂ ਕਦੋਂ ਨਹੀਂ ਫੋਨ ਦਿੱਤਾ ਹੈਗਾ।
ਰੀਤ, ਤੂੰ ਵੀ ਚਲਾਕੀ ਨਾ ਕਰ, ਲੱਗੀ ਸਮਝ? ਨਾਲੇ ਗੱਲ ਸੁਣ ਕੁੜੀਏ, ਤੈਨੂੰ ਇਸ ਘਰ ਦੇ ਵਿੱਚ ਕੰਮ ਕਰਨ ਦੀ ਕੀ ਲੋੜ ਪਈ ਹੈਗੀ, ਦੱਸ ਮੈਨੂੰ।
ਕੰਮ ਕੌਣ ਕਰਦਾ?
ਤੁਸੀਂ ਕਰਦੇ ਹੋ ਭਾਬੀ, ਮੈਂ ਤਾਂ ਵਿਹਲੀ ਬੈਠੀ ਰਹਿੰਦੀ, ਅੰਦਰ ਪਈ ਰਹਿੰਦੀ ਸੀ ਵੀਰੇ।
ਮੇਰੀ ਗੱਲ ਸੁਣੋ ਲੱਕੀ, ਜਿਸ ਦਿਨ ਜੱਸੀ ਨੂੰ ਬੁਖਾਰ ਸੀਗਾ, ਉਹ ਬੈਠੀ ਆ ਬਾਈ ਦੀ ਤੀਵੀਂ, ਉਹਨੂੰ ਪੁੱਛ ਲੈ ਜਿਹਨੇ ਰੋਟੀਆਂ ਬਣਾਉਣ ਲਾਈ ਆ। ਆਪਾਂ ਨੂੰ ਨਹੀਂ ਪਤਾ ਭਾਈ, ਮੈਨੂੰ ਨਾ ਵਿੱਚ ਲਓ ਕਿਸੇ ਗੱਲ ਦੇ।
ਫਿਰ ਕੰਮ ਤਾਂ ਤੁਸੀਂ ਕਰਾਉਂਦੇ ਸੀ ਨਾ ਇਹ ਤਾਂ, ਐਂ ਵੀ ਦੱਸੋ, ਇਹਨੂੰ ਕੱਲੀ ਨੂੰ ਮਾੜੀ ਕਹੀ ਨਾ ਵਿਚਾਰੀ ਨੂੰ ਸਾਤੋਂ।
ਲੈ ਹੱਦ ਹੋ ਗਈ ਤੇਰੇ ਵਾਲੀ, ਮੈਂ ਕੀ ਕੰਮ ਕਰਵਾ ਲਿਆ? ਜਿਹਨੇ ਕੰਮ ਕਰਾ ਤਾਂ ਬੋਲਦੀ ਵੀ ਨਹੀਂ ਹੈਗੀ, ਸਾਊ ਬਣੀ ਬੈਠੀ ਆ।
ਮੈਂ ਤੈਨੂੰ ਕੀ ਕਹੀ ਲੱਕੀ, ਹੌਲੀ ਹੌਲੀ ਗੱਲ ਉਹੀ ਨਿਕਲ ਕੇ ਆਊ,
ਬਸ ਲੱਗ ਗਿਆ ਪਤਾ ਮੈਨੂੰ, ਸਭ ਇਹਨਾਂ ਦੀ ਚੱਕਾਂ ਨੇ, ਮਾੜੀਆਂ ਆਪ ਨੇ ਤੇ
ਬਣਾਉਂਦੀਆਂ ਦੂਜੇ ਨੂੰ ਨੇ।
ਵੀਰੇ ਗੱਲ ਸੁਣ ਲਓ, ਮੈਂ ਤਾਂ ਜਾਂਦੀ ਸੀ ਵੀ ਮੇਰੇ ਕਰਕੇ ਤੁਹਾਡੇ 'ਚ ਫਰਕ ਨਾ ਪਵੇ। ਹੁਣ ਤੁਸੀਂ ਇਹਨਾਂ ਨੂੰ ਕਹੀ ਜਾਂਦੇ ਹੋ ਤੁਹਾਡੇ 'ਚ ਫਰਕ ਆ ਜਾਊਗਾ ਐਵੇਂ। ਮੇਰਾ ਉਹ ਮਤਲਬ ਨਹੀਂ ਹੈਗਾ ਸੀਗਾ ਵੀ ਮੈਂ ਕਿਸੇ ਨਾਲ ਰਹਾਂ ਜਾ ਕੇ। ਮੈਂ ਚਾਹੁੰਦੀ ਸੀ ਵੀ ਤੁਹਾਡੇ 'ਚ ਫਰਕ ਨਾ ਪਵੇ, ਤੁਹਾਡਾ ਘਰ ਸੁੱਖ ਸ਼ਾਂਤੀ ਨਾਲ ਐਵੇਂ ਬਸਿਆ ਰਹੇ।
ਅੱਛਾ, ਫਰਕ ਪਵਾ ਕੇ।
ਤੂੰ ਚੁੱਪ ਕਰ ਜਾ।
ਮੈਂ ਕੀ ਫਰਕ ਪਵਾਤਾ ਭਾਬੀ? ਮੈਂ ਤਾਂ ਜੋੜਦੀ ਆਂ ਘਰ ਨੂੰ, ਫਰਕ ਨਹੀਂ ਪਵਾਉਂਦੀ ਹੈਗੀ।
ਮੈਂ ਤਾਂ ਚੁੱਪ ਕਰ ਜਾਨੀ ਆ, ਮੈਂ ਤਾਂ ਤੇਰੀਆਂ ਅੱਖਾਂ ਤੋਂ ਪਰੇ ਹੀ ਪਾ ਜਾਨੀ, ਤੈਨੂੰ ਤਾਂ ਮੈਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਬੁਰੀ ਹੀ ਲੱਗਦੀ ਆ।
ਹਾਂ, ਜਾ ਵਗ ਜਾ ਇੱਥੋਂ। ਲੱਗ ਗਿਆ ਪਤਾ ਮੈਨੂੰ ਵੀ ਤੇਰਾ। ਪੰਜ ਪੰਜ ਦਿਨ ਫੋਨ ਨਹੀਂ ਲਾਉਣਾ ਬੰਦੇ ਨੂੰ, ਅਜੇ ਚੰਗੀਆਂ ਕਹਾਉਂਦੀਆਂ ਨੇ।
ਕੋਈ ਗੱਲ ਨਹੀਂ ਵੀਰੇ, ਤੁਸੀਂ ਐਵੇਂ ਮੇਰੇ ਪਿੱਛੇ ਨਾ ਲੜੋ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆਂ, ਤੁਸੀਂ ਤਾਂ ਆਪਦਾ ਘਰ ਬਸਾ ਲਓ, ਮੇਰਾ ਤਾਂ ਉੱਜੜ ਗਿਆ।
ਨਾ ਨਾ, ਤੂੰ ਨਾ ਕੁੜੀ ਹੱਥ ਜੋੜ, ਗਲਤੀ ਤਾਂ ਸਾਥੋਂ ਹੋਈ ਹੈਗੀ, ਜਿਹੜਾ ਤੈਨੂੰ ਅਸੀਂ ਇੰਨੀ ਦੁਖੀ ਨੂੰ ਕਦੇ ਸਮਝ ਨਹੀਂ ਸਕੇ। ਤੈਨੂੰ ਅਸੀਂ ਫੇਰ ਵੀ ਹੁਣ ਮਾੜਾ ਚੰਗਾ ਬੋਲਿਆ। ਦੇਖ ਮੇਰੀ ਭੈਣ, ਸਾਨੂੰ ਦੋਨਾਂ ਨੂੰ ਮਾਫ ਕਰ ਦੇ, ਸਾਡਾ ਦੇਖਣ ਦਾ ਨਜ਼ਰੀਆ ਗਲਤ ਸੀ।
ਜਦੋਂ ਕਿਸੇ ਦਾ ਜੀਵਨ ਸਾਥੀ ਮਰ ਜੇ ਨਾ, ਵੀ ਸ਼ਾਇਦ ਉਸ ਤੋਂ ਬਾਅਦ ਉਹਨੂੰ ਕੱਪੜਾ ਲੀੜਾ ਖਾਣ ਪੀਣ ਦਾ ਕੋਈ ਹੱਕ ਨਹੀਂ ਹੈਗਾ, ਵੀ ਉਹਨੂੰ ਦੁਨੀਆ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਦੇਖ ਮੇਰੀ ਭੈਣ, ਮੇਰੇ ਨੇ ਅੱਖਾਂ ਤੇ ਪੱਟੀ ਬੰਨੀ ਗਈ ਸੀ ਗੁੱਸੇ ਨਾਲ। ਜੇ ਦੀਪ ਇਹ ਗੱਲ ਨਾ ਦੱਸਦਾ, ਬਸ ਅਸੀਂ ਤਾਂ ਇਹਨਾਂ ਦੇ ਲੱਗ ਗਏ ਸੀ ਪਿੱਛੇ। ਮੈਨੂੰ ਤਾਂ ਇੰਨਾ ਗੁੱਸਾ ਚੜਿਆ ਸੀ, ਮੈਂ ਤਾਂ ਤੈਨੂੰ ਘਰੋਂ ਕੱਢ ਦਿੰਦਾ ਤੇ ਤੂੰ ਅੱਕੀ ਹੋਈ ਸਹੀ ਸਾਬਤ ਕਰ ਜਾਂਦੀ, ਤੂੰ ਇਕੱਲੀ ਵੀ ਰਹਿ ਲੈਂਦੀ। ਪਰ ਭੈਣੇ, ਮੈਂ ਸਾਰੀ ਉਮਰ ਤੈਨੂੰ ਮੂੰਹ ਨਹੀਂ ਦਿਖਾ ਸਕਦਾ ਸੀਗਾ, ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ ਵੀਰੇ, ਮਾਫ ਤਾਂ ਮੈਂ ਤੁਹਾਨੂੰ ਕਰਤਾ, ਪਰ ਤੁਹਾਨੂੰ ਹੌਲੀ ਹੌਲੀ ਲੱਗ ਜੂਗਾ ਪਤਾ।
ਕੀ ਜੱਸੀ, ਮੈਂ ਗੱਲ ਨਹੀਂ ਸਮਝਿਆ।
ਕੁਛ ਨਹੀਂ ਵੀਰੇ, ਕੁਛ ਨਹੀਂ।
ਦੇਖ ਜੱਸੀ, ਦਿਲ ਤੇ ਨਾ ਲਾ ਭੈਣੇ, ਹੁਣ ਸਭ ਕੁਛ ਨਾ ਠੀਕ ਹੋ ਗਿਆ। ਹੁਣ ਤੇਰੇ ਵਾਸਤੇ ਨਾ ਵਧੀਆ ਜਿਹਾ ਮੁੰਡਾ ਲੱਭ ਕੇ, ਮੈਂ ਤੇ ਦੀਪ ਉਹੀ ਗੱਲ ਕਰਨ ਲੱਗੇ ਸੀ ਬਸ। ਹੁਣ ਆਪਣੀ ਕੋਈ ਲੜਾਈ ਨਹੀਂ ਹੈਗੀ। ਹੁਣ ਤੇਰੇ ਵਾਸਤੇ ਵਧੀਆ ਜਿਹਾ ਮੁੰਡਾ ਲੱਭ ਕੇ ਹਨਾ ਦੀਪ, ਆਪਾਂ ਆਪਣੀ ਭੈਣ ਦਾ ਵਿਆਹ ਕਰਾਂਗੇ।
ਨਾ ਵੀਰੇ, ਮੈਂ ਨਹੀਂ ਕਰਵਾਉਣਾ ਹੈਗਾ ਵਿਆਹ, ਸੱਚੀ ਨਹੀਂ ਕਰਵਾਉਣਾ ਹੈਗਾ ਮੈਂ ਵਿਆਹ।
ਆਪਾਂ
ਜੇ ਉਹਨਾਂ ਨੂੰ ਕੁਛ ਹੋ ਗਿਆ ਤਾਂ ਭਾਬੀਆਂ ਤਾਂ ਉਹੀ ਨਹੀਂ ਮਾਣ ਹੈਗੀਆਂ।
ਨਾ ਨਾ ਜੱਸੀ, ਕੋਈ ਨਾ, ਭਾਬੀਆਂ ਨੇੜੋਂ ਨਹੀਂ ਲੱਗਦੀਆਂ ਹੈਗੀਆਂ। ਇਹ ਕਹਿਣੀ ਹੈ ਤਾਂ ਮੈਨੂੰ ਦੱਸੀ ਤੂੰ। ਹੁਣ ਐ ਥੋੜੀ ਹੈ ਵੀ ਸਾਰੀ ਉਮਰ ਜਨਾਨੀ ਨੂੰ ਦੋਸ਼ ਦੇਣਾ ਚਾਹੀਦਾ ਹੈਗਾ। ਕੋਈ ਬੰਦਾ ਮਰ ਗਿਆ, ਚਲੋ ਆਪਾਂ ਮੰਨਦੇ ਆ ਵੀ ਮਾੜੀ ਹੁੰਦੀ ਆ।
ਮੇਰੇ ਕਿਹੜਾ ਵੀਰੇ ਬੱਸ ਦੀ ਗੱਲ ਹੈ, ਮੈਂ ਕਿਹੜਾ ਉਹਨੂੰ ਮਾਰਿਆ ਸੀ।
ਕੋਈ ਗੱਲ ਨਹੀਂ ਭੈਣੇ, ਇੱਥੇ ਗਲਤ ਅਸੀਂ ਸੀਗੇ, ਸਾਨੂੰ ਸਾਡੀ
10 ਰੁਪਏ ਚਾਹ ਬਣਾ ਲਿਆ।
ਦੀਪ,
ਹਾਂ।
ਆਪਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਨਾ, ਇਹਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਆਪਾਂ ਜੋ ਵੀ ਦੇਖ, ਚੱਲ ਤੈਨੂੰ ਤਾਂ ਗੱਲ ਦਾ ਪਤਾ ਸੀ ਨਾ, ਤੂੰ ਤਾਂ ਫਿਰ ਵੀ ਮੈਨੂੰ ਵੱਡਾ, ਤੂੰ ਸਿਆਣਾ ਗਾ, ਪਰ ਮੈਨੂੰ ਗਲਤਫਹਿਮੀ ਸੀਗੀ ਵੀ ਜੱਸੀ ਇਸ ਕਿਤੇ ਨਾ ਕਿਤੇ ਗਲਤ ਆ। ਉਹ ਮੇਰੀ ਗਲਤਫਹਿਮੀ ਦੂਰ ਹੋ ਗਈ। ਦੇਖ ਕੁੜੀਏ, ਤੂੰ ਵੀ ਕੁਛ ਦਿਲ 'ਚ ਗੱਲ ਨਾ ਰੱਖੀ ਚੰਗਾ। ਜੇ ਤੈਨੂੰ ਮੈਂ ਕੁਛ ਪੁੱਠਾ ਸਿੱਧਾ ਬੋਲਿਆ ਵੀ ਹੋਵਾਂ ਤਾਂ ਮੈਨੂੰ ਮਾਫ ਕਰ ਦੀ।
ਕੋਈ ਗੱਲ ਨਹੀਂ ਵੀਰੇ।
ਪਰ ਹੁਣ ਦੇਖ ਮੇਰੀ ਭੈਣ, ਇਸ ਘਰ 'ਚ ਘੁੱਟ ਘੁੱਟ ਕੇ ਨਹੀਂ ਰਹਿਣਾ, ਠੀਕ ਆ? ਆਪਦਾ ਖੁਸ਼ ਰਹਿ ਜਿਵੇਂ ਵੀ ਰਹਿਣਾ।
ਠੀਕ ਹੈ ਵੀਰੇ, ਤੁਸੀਂ ਤਾਂ ਉਰੇ ਹੁੰਦੇ ਨਹੀਂ ਹੈਗੇ ਨਾ ਤਾਂ ਮੇਰਾ ਜੀ ਲੱਗੇ।
ਕੋਈ ਨਾ ਭੈਣੇ, ਦੀਪ ਹੈਗਾ ਨਾ ਬਾਈ, ਇਹਨੂੰ ਦੱਸ ਦਿਆ ਕਰ। ਬਾਕੀ ਹੁਣ ਮੈਂ ਫੋਨ ਲਿਆਉਣਾ, ਤੈਨੂੰ ਫੋਨ ਲਿਆ ਕੇ ਦਿੰਦਾ, ਤੂੰ ਹੱਥ ਨੇ ਮੇਰੇ ਨਾਲ ਗੱਲ ਕਰ ਲਿਆ ਕਰ, ਠੀਕ ਆ?
ਠੀਕ ਹੈ ਵੀਰੇ।
ਚੱਲ ਮੇਰੀ ਭੈਣ, ਜਾ ਅੰਦਰ ਵਗ ਜਾ, ਇਹਨਾਂ ਨੂੰ ਬੁਲਾਉਣ ਦੀ ਲੋੜ ਨਹੀਂ, ਆਈਂ ਮੂੰਹ ਲਾਉਣ ਦੀ ਲੋੜ ਆ।
ਲੱਕੀ, ਖੇਤ ਗੇੜਾ ਮਾਰ ਕੇ ਆਈਏ ਫਿਰ ਆਪਾਂ।
ਚੱਲ ਯਾਰ ਹੋਰ ਐਵੇਂ ਮੈਂ ਤਾਂ ਗੁੱਸੇ ਗੁੱਸੇ 'ਚ ਹੋਰ ਪੰਗਾ ਕਰ ਲਿਆ ਸੀਗਾ।
ਹੈਂ?
ਐਵੇਂ ਆਪਾਂ ਜਵਾਕਾਂ ਵਰਗੇ ਉਹਦੀ ਭੈਣ ਨੂੰ ਕੀ ਕੁਛ ਨਹੀਂ ਬੋਲੇ ਆਪਾਂ।
ਸਹੀ ਗੱਲ ਆ।
ਉਹ ਤਾਂ ਵਿਚਾਰੀ ਅੱਕੀ ਹੋਈ ਬੋਲਦੀ ਸੀਗੀ ਵੀ ਮੈਂ ਇਸ ਘਰ ਚੋਂ ਵਗ ਜਾਂਦੀ ਹਾਂ, ਵੀ ਨਾ ਤਾਂ ਮੈਂ ਹਿੱਸਾ ਲੈ ਸਕਦੀ ਹਾਂ, ਵੀ ਨਾ ਮੈਂ ਕੁਛ ਉਹਨੂੰ ਕਹਿ ਸਕਦੀ ਹਾਂ, ਵੀ ਤਾਂ ਕਰਕੇ ਮੈਂ ਤਾਂ ਰਹਿਣ ਲੱਗ ਜਾਂਦੀ ਹਾਂ। ਚੱਲ ਆ ਚੱਲੀ ਦੀਪ, ਖੇਤ ਜਾ ਕੇ ਆਈਏ।
ਚੱਲ ਕੀ ਚੱਲ ਚੱਲੀਏ।
ਲੈ, ਇਹ ਤਾਂ ਗਏ ਗਏ ਤਾਂ ਹੁਣ ਪੁੱਛਦੀ ਆ ਇਹਨੂੰ, ਬਾਹਲੀ ਸੱਚੀ ਸਵਿੱਤਰੀ ਬਣਦੀ ਸੀਗੀ ਉਹਦੇ ਅੱਗੇ। ਟਾਮ ਟਾਮ ਕਰੀ ਜਾਇਆ ਕਰ, ਮਰੀ ਨਾ ਚੰਗਾ।
ਕੀ ਹੋ ਗਿਆ ਭਾਬੀ?
ਹਜੇ ਤੈਨੂੰ ਤਾਂ ਕੁਝ ਪਤਾ ਹੀ ਨਹੀਂ ਹੈਗਾ ਵੀ ਕੀ ਹੋ ਗਿਆ। ਨਾ ਤੈਨੂੰ ਕੀ ਲੱਗਦਾ ਵੀ ਜੇ ਤੇਰੇ ਭਰਾਵਾਂ ਨੂੰ ਤੂੰ ਪਿੱਛੇ ਲਾ ਲਿਆ, ਫਿਰ ਅਸੀਂ ਤੇਰਾ ਖਹਿੜਾ ਛੱਡ ਦਾਂਗੇ? ਨਾ, ਭੁੱਲ ਜਾਏ ਤਾਂ ਤੂੰ, ਤੇਰਾ ਖਹਿੜਾ ਤਾਂ ਮਰ ਕੇ ਹੀ ਛੁੱਟੂਗਾ। ਬਾਕੀ ਤੇਰੀ ਮਰਜ਼ੀ ਆ, ਜਾਂ ਤਾਂ ਇਹ ਘਰ ਛੱਡ ਕੇ ਚਲੀ ਜਾ ਜਾਂ ਫਿਰ ਮਰ ਜਾ।
ਜੇ ਮੈਂ ਮਰ ਜਾਂ ਭਾਬੀ, ਤੂੰ ਸੌਖੀ ਹੋ ਜਾਏਂਗੀ?
ਕੱਲੀ ਮੈਂ ਨਹੀਂ, ਸਾਰੇ ਸੌਖੇ ਹੋ ਜਾਣਗੇ। ਤੇਰਾ ਕੀ ਪਤਾ ਭੈਣੇ, ਜਿਹੜੀ ਅੱਜ ਘਰ ਮੰਗਦੀ ਆ, ਕੱਲ ਨੂੰ ਜ਼ਮੀਨਾਂ ਵੰਡਾਉਣ ਬਹਿ ਜੇ। ਨਾਲੇ ਇਹੋ ਜਿਹੀ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ ਕਿਹਨੂੰ ਜ਼ਮੀਨ ਫੜਾ ਦੇ।
ਨਾ ਮੈਂ ਤੇਥੋਂ ਕਦੋਂ ਹਿੱਸੇ ਮੰਗ ਲਏ ਭਾਬੀ?
ਜਿਹੜੀ ਜਨਾਨੀ ਐ ਕਹਿ ਸਕਦੀ ਆ ਨਾ ਵੀ ਮੈਨੂੰ ਸ਼ਹਿਰ 'ਚ ਘਰ ਲੈ ਦਿਓ, ਉਹ ਕੁਛ ਵੀ ਕਰ ਸਕਦੀ ਆ। ਕੁਛ ਵੀ ਨਾ ਮਤਲਬ ਕੁਛ ਵੀ। ਨਾਲੇ ਹੁਣ ਮੇਰੇ ਮੂੰਹ ਵੱਲ ਨਾ ਦੇਖ, ਤੇਰੇ ਵੀਰੇ ਹੁਣ ਖੇਤੋਂ ਆਉਣ ਵਾਲੇ ਆ, ਉਹਨਾਂ ਵਾਸਤੇ ਰੋਟੀ ਬਣਾ ਦੇ। ਆ ਮੈਂ ਇੰਨਾ ਮੱਥਾ ਮਾਰ ਕੇ ਹਟੀ ਆ ਤੇਰੇ ਪਿੱਛੇ, ਸਿਰ ਦੁਖਣ ਲੱਗ ਗਿਆ ਮੇਰਾ। ਚਾਹ ਬਣਾ ਦੀ ਮੈਨੂੰ। ਸੁਣ ਗਿਆ?
ਸੁਣ ਗਿਆ ਭਾਬੀ।
ਉੱਠ ਖੜ।
ਕੋਈ ਗੱਲ ਨਹੀਂ, ਜੇ ਤੂੰ ਭਾਬੀ ਮੈਨੂੰ ਮਾਰ ਕੇ ਖੁਸ਼ ਹੈ ਨਾ, ਤਾਂ ਮੈਂ ਤੈਨੂੰ ਅੱਜ ਮਰ ਕੇ ਦਿਖਾ ਦਿੰਨੀ ਆ। ਦੇਖ ਲੈ ਮਾਂ, ਤੇਰੀ ਤੇ ਤੇਰੇ ਕੋਲ ਹੀ ਆਉਂਦੀ ਆ ਹੁਣ।
ਜੱਸੀ ਕਿੱਥੇ ਆ? ਜੱਸੀ!
ਮੈਨੂੰ ਮਰ ਜਾਣ ਦੇ, ਤੂੰ ਵਗ ਜਾ ਪਰਾਂ।
ਨਾ ਨਾ ਜੱਸੀ, ਲਾ ਨਾ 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 ਲਾ ਲਾ ਇਹਨੂੰ।
ਵਗ ਜਾ ਵੀਰੇ।
ਕੀ ਕਰਨ ਲੱਗੀ ਆ? ਕਮਲੀ ਹੋਈ ਆ ਤੂੰ? ਕੱਢ ਇਹਨੂੰ।
ਵੀਰੇ, ਮਰ ਜਾਣ ਦੇ ਮੈਨੂੰ, ਤੂੰ ਵਗ ਜਾ।
ਤੂੰ ਕਮਲੀ ਹੋਈ ਆ? ਉੱਤਰ ਥੱਲੇ। ਕਮਲੀ ਕੀ ਕਰਨ ਲੱਗੀ ਸੀ?
ਮੇਰਾ ਜੀ ਅੱਕਿਆ ਪਿਆ ਵੀਰੇ ਜ਼ਿੰਦਗੀ ਤੋਂ, ਮੈਂ ਜੀਣਾ ਨਹੀਂ ਹੈਗਾ।
ਕਿਉਂ ਓਕੇ ਪੈ ਜੀ ਤੇਰਾ? ਕਮਲੀ ਹੋਈ ਆ। ਨਾਲੇ ਜੱਸੀ, ਤੈਨੂੰ ਕੀ ਹੋਇਆ? ਤੂੰ ਆ ਕਮਲਪੁਰਾ ਕੀ ਕੁੱਟੀ ਜਾਂਦੀ ਸੀ?
ਤੁਸੀਂ ਕਿਉਂ ਹਟਾਇਆ ਵੀਰੇ ਮੈਨੂੰ? ਹੈ ਸਾਨੂੰ ਕੀ ਲੋੜ ਪਈ ਸੀ ਉਰੇ ਆਉਣ ਦੀ?
ਲੈ, ਹਟਾਉਣਾ ਨਹੀਂ ਸੀਗਾ ਹੁਣ?
ਨਹੀਂ ਹਟਾਉਣਾ ਸੀਗਾ, ਜੇ ਤੁਸੀਂ 5 ਮਿੰਟ ਨਾ ਆਉਂਦੇ ਬਸ ਮੈਂ ਮਰ ਜਾਂਦੀ।
ਨਹੀਂ, ਕਾਹਦੇ ਕਰਕੇ ਮਰਨ ਲੱਗੀ ਸੀ? ਐਡਾ ਕੀ ਤੇਰੇ ਤੇ ਨੌਬਤ ਆ ਗਈ?
ਵੀਰੇ, ਮੇਰਾ ਕੋਈ ਵੀ ਨਹੀਂ ਹੈਗਾ ਇੱਥੇ, ਮੇਰਾ ਜੀ ਨਹੀਂ ਲੱਗਦਾ ਹੈਗਾ ਹੁਣ।
ਕਿਉਂ ਹੈ ਕਿਉਂ ਨਹੀਂ? ਸੁੱਖ ਨਾਲ ਤੇਰੇ ਦੋ ਭਾਈ ਨੇ।
ਤੁਸੀਂ ਤਾਂ ਹੈਗੇ ਹੋ, ਪਰ ਭਾਬੀਆਂ ਤਾਂ ਨਹੀਂ ਆਪਦੀਆਂ ਬਣਦੀਆਂ ਹੈਗੀਆਂ। ਤੁਸੀਂ ਤਾਂ ਘਰੇ ਵੀ ਨਹੀਂ ਹੁੰਦੇ ਹੈਗੇ ਵੀਰੇ, ਤੁਹਾਨੂੰ ਤਾਂ ਪਤਾ ਵੀ ਨਹੀਂ ਲੱਗਦਾ ਮੇਰੇ ਨਾਲ ਕੀ ਕੁਛ ਹੁੰਦਾ।
ਫਿਰ ਤੂੰ ਸਾਨੂੰ ਤਾਂ ਦੱਸ ਸਕਦੀ ਆ ਫੋਨ ਕਰਕੇ।
ਵੀਰੇ, ਮੇਰੇ ਕੋਲ ਕਿਹੜਾ ਫੋਨ ਆ ਵੀ ਮੈਂ ਤੁਹਾਨੂੰ ਦੱਸ ਦਿਆ ਕਰਾਂ ਫੋਨ ਕਰਕੇ? ਨਾਲੇ ਵਾਰ-ਵਾਰ ਕਿਵੇਂ ਦੱਸਾਂ ਤੁਹਾਨੂੰ?
ਨਾਲੇ ਜੱਸੀ, ਤੈਨੂੰ ਪਤਾ ਹਨਾ, ਆ ਚਾਚੀ ਵਰਗੀ ਤੇਰੇ ਕੋਲੇ ਆਉਂਦੀ ਹੁੰਦੀ ਆ, ਤੂੰ ਚਾਚੀ ਵਰਗੀ ਨੂੰ ਸੁਨੇਹਾ ਲਾ ਦੇ, ਉਹ ਵੀ ਉਹੀ ਜੀ ਮੈਨੂੰ ਦੱਸ ਦੇ।
ਚਾਚੀ ਕੋਲੇ ਵੀ ਨੀ ਵੀਰੇ ਬੈਠਣ ਦਿੰਦੀਆਂ ਹੈਗੀਆਂ। ਇੱਕ ਦਿਨ ਚਾਚੀ ਆ ਗਈ, ਮੇਰੇ 100 ਅੰਤਰੇ ਲਈ, ਭਾਬੀ ਨੇ ਤੈਨੂੰ ਕੀ ਕਹਿੰਦੀ ਸੀ, ਕੀ ਕਹਿ ਕੇ ਗਈ ਆ ਤੈਨੂੰ, ਸਾਰਾ ਕੁਝ ਪੁੱਛਿਆ। ਨਾ ਵਿਚਾਰੀ ਊਂ ਵੀ ਨਹੀਂ ਆ ਸਕਦੀ ਮੈਨੂੰ ਮਿਲਣ?
ਆ ਸਕਦੀ ਆ, ਆ ਕਿਉਂ ਨਹੀਂ ਸਕਦੀ?
ਫੇਰ ਹੁਣ ਮੈਂ ਕਿਹਨੂੰ ਦਰਦ ਸੁਣਾਵਾਂ ਆਪਦਾ?
ਚੱਲ ਕੋਈ ਗੱਲ ਨਹੀਂ, ਜੋ ਕੁਝ ਹੋ ਗਿਆ ਸੀ ਹਨਾ, ਕੋਈ ਗੱਲ ਨਹੀਂ ਹਨਾ, ਭੁੱਲ ਜਾ ਉਹਨੂੰ, ਪਰ ਅੱਜ ਤੋਂ ਬਾਅਦ ਤੈਨੂੰ ਕੋਈ ਤੰਗ ਨਹੀਂ ਕਰਦਾ।
ਵੀਰੇ, ਕੋਈ ਗੱਲ ਨਹੀਂ, ਬਸ ਮੇਰਾ ਜੀ ਅੱਕਿਆ ਪਿਆ ਦੁਨੀਆ ਤੋਂ, ਮੈਨੂੰ ਵਗ ਜਾਣ ਦੇ ਹੁਣ।
ਦੇਖੋ ਜੱਸੀ, ਕਮਲੀਆਂ ਗੱਲਾਂ ਨਹੀਂ ਕਰਦੇ ਹੁੰਦੇ ਹਨਾ। ਜਦੋਂ ਤੈਨੂੰ ਮੈਂ ਕਹਿਤਾ ਵੀ ਤੈਨੂੰ ਅੱਜ ਤੋਂ ਬਾਅਦ ਕੋਈ ਤੰਗ ਨਹੀਂ ਕਰੂਗਾ।
ਤੇਰੇ ਕਹੇ ਤੋਂ ਕੁਝ ਨਹੀਂ ਹੁੰਦਾ ਹੈਗਾ ਵੀਰੇ, ਤੁਸੀਂ ਤਾਂ ਹੁੰਦੇ ਵੀ ਨਹੀਂ ਹੈਗੇ ਜਦੋਂ ਮੇਰੇ ਨਾਲ ਆਹ ਕੁਝ ਹੁੰਦਾ। ਤੁਸੀਂ ਕਿਹੜਾ ਦੇਖਦੇ ਹੋ ਆ ਕੇ?
ਦੇਖ ਜੱਸੀ, ਮੈਂ ਹੋਵਾਂ ਜਾਂ ਨਾ ਹੋਵਾਂ, ਠੀਕ ਆ, ਪਰ ਤੈਨੂੰ ਅੱਜ ਤੋਂ ਬਾਅਦ ਕੰਮ ਕਰਨ ਦੀ ਲੋੜ ਨਹੀਂ।
ਠੀਕ ਹੈ ਵੀਰੇ।
ਹਾਂ।
ਕੋਈ ਗੱਲ ਨਹੀਂ, ਮੈਂ ਵੀ ਦੇਖਦੀ ਹਾਂ ਤੁਸੀਂ ਕਿੰਨਾ ਕੁ ਟਾਈਮ ਮੇਰੇ ਨਾਲ ਖੜਦੇ ਹੋ।
ਹਾਂ, ਜੇ ਤੈਨੂੰ ਕੋਈ ਕੰਮ ਨੂੰ ਕਹੂਗਾ ਫਿਰ ਮੈਨੂੰ ਦੱਸ ਦੀ।
ਕੋਈ ਗੱਲ ਨਹੀਂ।
ਠੀਕ ਆ।
ਠੀਕ ਹੈ ਵੀਰੇ, ਤੁਸੀਂ ਵਗ ਜਾਓ, ਮੈਂ ਪੈਣੀ ਆ।
ਠੀਕ ਪੈ ਜਾ।